ਲਓ ਜੀ, ਸਤਿ ਸ੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਨੇ? ਠੀਕ ਠਾਕ ਹੋ? ਸੋ ਮਿੱਤਰ ਪਿਆਰੇ, ਦੁਪਹਿਰ ਦਾ ਆਨੰਦ ਮਾਣਦੇ ਹੋਏ ਆ ਮੁੰਡਾ ਬਾਊ ਵੀ ਪਹੁੰਚ ਚੁੱਕਿਆ ਆ ਮੈਦਾਨ ਦੇ ਵਿੱਚ। ਤੇ ਬਾਊ ਜਦੋਂ ਆ ਜਾਂਦਾ ਨਾ, ਇਹ ਹੁਣ ਸਾਡੇ ਨਾਲ ਦਿਲ ਦੇ ਵਿੱਚ ਖਲਬਲੀ ਪਾਉਂਦੇ ਆ ਵੀ ਉੱਧਰ ਤਲਵਾੜੇ ਵੱਲ ਚੱਲੀਏ ਮੱਛੀ ਖਾਣ। ਹਾਂ, ਇਹ ਦਿਲ ਆ, ਜਾਣ ਕੇ ਨਾ ਬੰਦੇ ਦੇ ਦਿਲ ਦੇ ਵਿੱਚ ਉਹ ਪਾਉਂਦਾ ਆ ਖਲਾਰੇ ਚ। ਇਹਦੇ ਮੂੰਹ ਤੇ ਵੀ ਰੌਣਕਾਂ ਆ ਗਈਆਂ ਵੀ ਉਹਨੇ ਗੱਲ ਕਹੀ ਆ ਜਿਹੜੀ, ਇਹਦੇ ਮੂੰਹ ਤੇ ਨਾਲਾਂ ਬਾਹਰ ਆ ਗਈਆਂ ਆ। ਤੇ ਇਹ ਦਾੜ੍ਹੀ ਵੀ ਸਵਾਰਨ ਲੱਗ ਪਏ ਆਪਣੀ ਆਹ ਸ਼ਖਸ, ਹੈਂ। ਇਹ ਉਦਾਂ ਹੀ ਸਿੰਘ ਸਾਹਿਬ ਲੱਗਦੇ ਦੇਖਣ ਤੇ, ਪਰ ਪੌਣਾ ਕਿਲੋ ਮੱਛੀ ਕੱਲੇ ਚੂੰਡਦੇ ਆ ਇਹ। ਠੀਕ ਆ ਜੀ, ਭਲਾ ਭੁਲਾ ਕੁਛ ਨਹੀਂ। ਅੰਮ੍ਰਿਤ ਰੂੰ ਵਰਗੀ ਮੱਛੀ, ਅੰਮ੍ਰਿਤ ਰੂੰ ਵਰਗੀ ਮੱਛੀ। ਹੈਂ। ਤੇ ਸਾਹਿਬ ਜੀ, ਕੀ ਕਹਿਣਾ ਚਾਹੋਗੇ ਇਹਨਾਂ ਬਾਰੇ?
ਇਹ ਬਹੁਤ ਝੂਠੇ ਸਰਦਾਰ ਆ।
ਝੂਠੇ ਸਰਦਾਰ। ਹੈਂ? ਅੰਮ੍ਰਿਤ ਕੰਡਾ ਤੇ ਇੱਕ ਵੀ ਨਹੀਂ, ਇੱਕ ਗਬਲਾ ਹੁੰਦਾ ਨਾ ਕੰਡਾ, ਉਹ ਵੀ ਨਹੀਂ। ਮੈਂ ਕਿਹਾ ਫਿਰ ਉਹ ਫਿਰ ਹੁਣ ਮੈਂ ਤੈਨੂੰ ਕੀ ਹੁਣ ਬਲੌਗ ਚ ਕਵਾਂ, ਹੈਂ?
ਖਾਈਦਾ, ਇਹ ਭਰਾ ਆ ਆਪਣੇ, ਸ਼ੁਗਲ ਮੇਲਾ ਕਰਦੇ ਰਹਿੰਦੇ ਆ।
ਹਾਂ, ਉਦਾਂ ਹੀ ਲੱਗੇ ਆ ਜੀ, ਮਜ਼ਾਕ ਲੱਗੇ ਆ, ਵੈਸੇ ਥੋੜਾ ਬਹੁਤਾ ਸੱਚ ਵੀ ਆ। ਆਓ, ਸਾਡੀ ਬੀਬੀ ਪਰੇ ਨੂੰ ਮੁੱਖ ਕਰਕੇ ਬੈਠੀ ਆ। ਸੋ ਵਲੌਗ ਦੀ ਸ਼ੁਰੂਆਤ ਆ ਇਹਦੇ ਨਾਲ। ਤੇ ਬਾਊ, ਤੂੰ ਜੋ ਟਿਕਟ ਕਰਾਉਣੀ, ਸਾਨੂੰ ਪੁੱਛ ਕੇ ਕਰਾਉਣੀ ਆ। ਅਜੇ ਤੱਕ ਅਸੀਂ ਤੈਨੂੰ ਘੁਮਾਉਣਾ ਫਿਰਾਉਣਾ, ਠੀਕ ਆ? ਓਕੇ। ਹਾਂ, ਇਹ ਵੀ ਮੁੰਡਾ ਮੋਨਾ ਸੀਗਾ, ਸਰਦਾਰ ਹੋ ਗਿਆ। ਆਪਾਂ ਵੀ ਮੋਨੇ ਸੀਗੇ, ਸਰਦਾਰ ਹੋ ਗਏ। ਇਹ ਸਰਦਾਰ ਹੀ ਸੀਗਾ, ਇਹ ਵੀ ਸਰਦਾਰ ਹੀ ਸੀਗਾ। ਤੇ ਜੋ ਇਹ ਸੀਗਾ ਨਾ, ਇਹਨੂੰ ਤੇ ਬੰਦਾ ਬੁਲਾ ਕੇ ਨਹੀਂ ਪਿੰਡ ਚ ਰਾਜੀ, ਪਰ ਹੁਣ ਇਹਦੀ ਸ਼ਖਸੀਅਤ ਜਿਹੜੀ ਉੱਚੀ ਸੁੱਚੀ ਹੋ ਗਈ ਆ। ਇਹ ਬੰਦਾ ਵੀ ਸੱਤ ਪੱਤਨਾਂ ਦਾ ਤਾਰੂ ਹੀ ਰਿਹਾ। ਹੁਣ ਚਲੋ ਇਹ ਸੁਧਰ ਗਿਆ ਤੇ ਗੱਲ ਵੱਖਰੀ ਆ। ਹੁਣ ਬੰਦਾ ਜਦੋਂ ਸਰਦਾਰ ਹੋ ਜੇ, ਗੁਰਮੁਖ ਹੋ ਜੇ, ਫਿਰ ਬੰਦੇ ਨੂੰ ਕਹਿੰਦਾ ਕਿ ਪਤਾ ਨਹੀਂ ਕਿੰਨਾ ਕੁ ਸ਼ਰੀਫ ਆ। ਪਰ ਇਹ ਬੰਦੇ ਨੂੰ ਬੰਦਾ ਬੁਲਾਉਣ ਤੋਂ ਵੀ ਕਹਿੰਦਾ, ਯਾਰ ਛੱਡ, ਇਹਨੂੰ ਕੀ ਬੁਲਾਉਣਾ, ਇਹਨੇ ਭੈਣ ਦੇ ਖਸਮ ਨੇ ਪਤਾ ਨਹੀਂ ਕੀ ਕਹਿ ਦੇਣਾ ਆ। ਠੀਕ ਆ ਜੀ, ਇਹ ਉਹ ਬੰਦਿਆਂ ਦੇ ਵਿੱਚ ਆਉਂਦੇ ਆ।
ਇਹ ਜਦੋਂ ਨਾਲੀਆਂ 'ਚ ਡਿੱਗਦੇ ਘਰੇ ਆਉਂਦੇ।
ਲਾਜਵੰਤ ਸਿੰਘ ਲਾਜਾ, ਇਹਨੇ ਲਾਜਾਂ ਬਹੁਤ ਲਾਈਆਂ, ਪਰ ਹੁਣ ਬਹੁਤ ਵਧੀਆ ਸੁਭਾਅ ਆ ਮੁੰਡੇ ਨੇ, ਬੜਾ ਆਪਣੇ ਆਪ ਨੂੰ ਇੰਪਰੂਵ ਕੀਤਾ, ਨਸ਼ੇ ਪੱਤੇ ਤੋਂ ਰਹਿਤ ਹੋਇਆ, ਬੜਾ ਕੁਝ ਮਤਲਬ ਗੁਰਮੁਖ ਬਣ ਗਿਆ ਬੰਦਾ ਇਹ। ਮੈਂ ਪਹਿਲਾਂ ਦੀ ਗੱਲ ਕਰਦਾ ਇਹਦੀ। ਹਾਂ, ਦੁਕਾਨ ਤੋਂ ਫੋਨ ਆ ਗਿਆ ਆ, ਤਾਂ ਹੁਣ ਗਾਲ ਦੇਖੋ ਫਿਰ ਦੀ।
ਤੇ ਉਹ 2 ਮਿੰਟ ਫੋਨ ਆਇਆ ਜਾਂਦਾ।
ਹਾਂ, ਆਇਆ।
ਚੱਲਾਂ ਮੈਂ ਬਸ।
ਉਹ ਤੂੰ ਕੀ ਦੇਖੀ ਜਾਂਦਾ ਓਏ? ਕੋਈ ਗੱਲਬਾਤ ਕਰ ਲਾ, ਕੋਈ ਤੇਰੇ ਨਾਲ ਕੋਈ ਗੱਲ ਕਰਨੀ, ਕੋਈ ਗੱਲ ਕਰ।
ਦਾੜ੍ਹੀ ਕਟਾਉਣ ਚੱਲ ਗਏ, ਵੱਡੀ ਹੋ ਗਈ।
ਦਾੜ੍ਹੀ ਚੱਲਦੇ ਕਟਾਉਣਾ, ਦੇਖ ਲਈ ਸਿੰਘ ਸੂਰਮੇ। ਤੋਂ ਅਸਤਰ ਬੰਦਾ ਆ ਜਿਹੜਾ ਆਲੂ ਕਹਿੰਦੇ ਆ ਨਾ, ਇਹਨੂੰ ਜਿਹੜੇ ਸ਼ਾਮਾਂ ਪੈਂਦੀਆਂ ਨੇ, ਇਹਨੂੰ ਕੜੱਲ ਪੈਣ ਲੱਗ ਪੈਂਦੇ ਤੇ ਆਹ ਇਹਦੀਆਂ ਲਾਲ ਅੱਖਾਂ ਹੋਈਆਂ ਪਈਆਂ ਆ, ਮੂੰਹ ਇੱਧਰ ਨੂੰ ਨਹੀਂ ਕਰਦਾ ਹੁਣ, ਤੇ ਅੱਖਾਂ ਇਹਦੀਆਂ ਲਾਲ ਹੋਈਆਂ ਪਈਆਂ ਆ। ਆਈ ਹਾਂ, ਬਾਊ ਦੀਆਂ। ਤੂੰ ਵੀ ਕਿਹੜਾ ਘੱਟ ਆ?
ਜਾ ਭਰਾ।
ਤੇ ਆ
ਇਹਦੀ ਤਾਂ ਗੱਲ ਹੀ
ਇਹ ਤੇ ਗਾਂਹ ਦੀਆਂ ਗੱਲਾਂ ਵੀਰ ਜੀ।
ਇਹਨੂੰ ਸ਼ਾਮ ਨੂੰ ਨਾ ਮਿਲੇ ਤੇ ਲੜਨ ਲੱਗ ਪੈਂਦਾ ਸਾਡੇ ਨਾਲ।
ਉਹ ਫਿਰ ਲੜਨਾ ਹੀ ਆ, ਵੀ ਕਹਿਣਾ ਵੀਰ ਜੀ।
ਹੈਂ? ਮਿਹਣੇ ਮਾਰਨ ਲੱਗ ਪੈਂਦਾ, ਚਲੋ ਮੈਂ ਤੁਹਾਡੇ ਨਾਲ ਯਾਰੀ ਟੁੱਟ ਗਈ ਫੇਰ, ਨਾ ਮੈਂ ਜਾਵਾਂ ਫਿਰ। ਅੱਛਾ, ਇਹ ਬੰਦੇ ਦੇਖੋ, ਉਦਾਂ ਅਸੀਂ ਪੀਵਾਂਗੇ, ਇਕੱਠੇ ਪੀਵਾਂਗੇ, ਜਦੋਂ ਅਸੀਂ ਨਾ ਕਹਤੀ ਨਹੀਂ ਪੀਣੀ, ਸਾਲਾ ਕੱਲਾ ਠੇਕੇ ਤੇ ਚੱਲ ਜਾਂਦਾ ਆ।
ਕਿਸੇ ਨੂੰ ਨਹੀਂ ਕਹੂਗਾ ਕਿ ਹਾਂ ਬਈ ਯਾਰ ਤੁਸੀਂ ਆ ਜਾਓ ਮੇਰੇ ਨਾਲ।
ਇਹਨੇ ਬੰਦੇ ਰੱਖੇ ਦੋ ਤਿੰਨ, ਕਦੀ ਕਿਸੇ ਨੂੰ ਫੋਨ ਕਰ ਦਿੰਦਾ, ਪਾਈ ਯਾਰ ਪਾਈਏ ਜੋਗੇ, ਕਦੀ ਕਿਸੇ ਨੂੰ।
ਹਾਂ, ਸਹੀ ਗੱਲ ਆ। ਤੇ ਜਦੋਂ ਕਿਤੇ ਸਾਡੇ ਕੋਲ ਨਾ ਨਾ ਹੋਣ, ਫੇਰ ਨਹੀਂ ਇਹਨੇ ਸਾਨੂੰ ਪੁੱਛਣਾ, ਫੇਰ ਇਹਨੇ ਇਕੱਲੇ ਨੇ ਬੈਠਣਾ, ਚੋਰੀ ਫੜਨਾ
ਇਹਨੂੰ ਚੋਰੀ ਫੜਨਾ ਇਹਨੂੰ।
ਤੇ ਕੀ ਫੜਨਾ
ਤੇ ਉੱਥੇ ਹੀ ਫਿਰ ਉੱਥੇ ਹੀ ਮੈਂ ਫੜ ਕੇ ਫਿਰ ਘਸੁੰਨ ਉਹ ਫਿਰਨਾ ਨਾ ਇਹਦੇ।
ਫੜ ਕੇ ਨਹੀਂ, ਫੜ ਕੇ ਛੱਡਣੀਆਂ ਨੇ ਉੱਥੇ ਹੀ।
ਕੁਆਟਰ ਵੀ ਖੋਹ ਲੈਣਾ।
ਹਾਂ,
ਤੈਨੂੰ ਰਾਤ ਫੇਰ ਯਾਰ ਫੋਨ ਵੀ ਨਹੀਂ ਸਾਨੂੰ ਕੀਤਾ ਸਾਲਿਆ, ਕੀਤਾ ਫੋਨ ਤੇ ਰਾਤ ਵਧੀਆ ਆ। ਤੈਨੂੰ ਜਿੰਨੂੰ ਰੈੱਡ ਲੇਬਲਾਂ ਮਿਲਦੀਆਂ, ਬਲੂ ਲੇਬਲਾਂ, ਉਹਨੇ ਸਾਨੂੰ ਸਾਡੀ ਭੈਣ ਚੋ ਰੋਇਸਟੈਕ ਬਲੈਂਡਰ ਨੂੰ ਕੀ ਕਰਨਾ।
ਉਹਨੂੰ ਘੜਾ ਘਰੇ ਨਾ ਕਿਹਾ ਹੋਣਾ, ਇਹ ਬੰਦਾ ਇੱਕ ਕਾਬੂ ਕੀਤਾ ਆਪਣਾ ਮੋਟਾ ਜਿਹਾ।
ਆਹ ਗੱਲ ਤੇ ਆ ਆ ਕਹਿੰਦਾ ਨਾ ਭਾਬੀ ਨੂੰ ਕਹਿੰਦਾ ਨਾ ਪਾਓ ਪੈਗ ਮਾੜਾ ਜਿਹਾ ਸੁਪਨੀਤ ਜੀ, ਅਸੀਂ ਲਾਉਣਾ ਹੈ ਪੈਗ।
ਆਪਾਂ ਇੱਥੇ ਬਹਿੰਦੇ
ਆਹ।
ਉਹ ਘੰਟਾ
ਕਰਦੇ ਗੱਲਾਂ ਬਾਤਾਂ, ਫਿਲਹਾਲ ਤੇ ਆਪਾਂ ਨਜ਼ਾਰੇ ਲੈ ਰਹੇ ਹਾਂ ਜ਼ਿੰਦਗੀ ਦੇ। ਤੇ ਬਾਬਾ ਜੀ
ਲੈਫਟ ਹੈਂਡ।
ਇਹਨੂੰ ਲੈ ਜਾਂਗੇ ਨਾਲ।
ਹੁਣੀ, ਅੱਛਾ ਨਾਲੇ ਮੈਂ ਤੁਹਾਨੂੰ ਇੱਕ ਹੋਰ ਅਪਡੇਟ ਦਾ। ਸ਼ਾਮ ਦੇ ਵੇਲੇ ਲੱਗੀ ਹੈ ਸਬਜ਼ੀ ਕੱਟਣ। ਇਹ ਲਾ ਬਜ਼ੁਰਗਾਂ ਦਾ ਆਸਰਾ ਹੀ ਬੜਾ ਹੁੰਦਾ ਹੈ। ਬੀਬੀ ਨੇ ਕੀ ਕੀ ਛਿੱਲ ਛੜਿਆ ਬੀਬੀ ਦੱਸ?
ਹੈਂ?
ਆਲੂ ਨਾਲ ਸ਼ਿਮਲਾ ਮਿਰਚ। ਯਾਰ ਸ਼ਿਮਲਾ ਮਿਰਚ ਨਹੀਂ ਮੰਮੀ ਸਵਾਦ ਲੱਗਦੀ।
ਹੋਰ ਸ਼ਿਮਲਾ ਆਲੂ ਆ, ਸ਼ਿਮਲਾ ਮਿਰਚ ਆ, ਗੰਢਾ ਆ।
ਹੋਰ ਕੋਈ ਚੀਜ਼, ਕੋਈ ਚਟਨੀ ਚਟਨੀ ਬਣਾ ਲਿਓ ਕੋਈ ਨਾਲ, ਕੋਈ ਐਵਰੀਥਿੰਗ ਐਲਸ।
ਆਹੋ।
ਮਹਾਰਾਜ ਮੁਖੜਾ ਤੇ ਤਾਂ ਕਰੋ।
ਲੋ।
ਓਏ ਹੋਏ ਹੋਏ, ਇੱਕ ਵਾਰੀ ਫੇਰ ਕਰ ਦੋ। ਆਹਾ, ਇਹਦਾ ਕਰ ਦੋ ਫਲਾਈਂਗ ਕਿਸ।
ਗੰਢਾ ਲੱਗਾ ਕੌੜਾ ਹੱਥਾਂ ਨੂੰ।
ਐਨਕਾਂ ਲਾਈਆਂ ਫੇਰ ਵੀ ਕੋਲ ਆ। ਇਹ ਕਿੱਦਾਂ ਕਿੱਦਾਂ? ਚੰਗੀ ਤਰ੍ਹਾਂ,
ਆ ਹੱਥ ਲਿਬੜੇ ਆ।
ਚੰਗੀ ਤਰ੍ਹਾਂ ਕਰ ਦੋ ਇੱਕ ਵਾਰੀ। ਆ ਕਿਆ ਪੁੱਠੇ ਕੰਮ ਆਪਣੀ ਬੀਬੀ ਨਾਲ ਹੀ ਆਉਣੇ, ਫੇਰ ਹੋਰ ਕਿਹਦੇ ਨਾਲ ਆਉਣੇ ਹੈ?
ਤੈਨੂੰ ਤਾਂ ਪੁੱਠੇ ਕੰਮ ਆਉਂਦੇ ਰਹਿੰਦੇ। ਮੈਂ ਕਾਕੇ ਨੇ ਨਹੀਂ ਆਉਣਾ ਅੱਜ?
ਕਾਕੇ ਨੇ ਨਹੀਂ ਅੱਜ ਆਉਣਾ, ਤੈਨੂੰ ਪਤਾ ਤੇ ਹੈ ਨਾ ਘਰ ਵਾਲੀਆਂ ਦੇ ਨਖਰੇ।
ਹਾਂ ਹਾਂ, ਕਿਉਂ? ਕੀ ਖਰੇ ਹੋਣੀ ਨਾ।
ਆ
ਛੁੱਟੀ ਵਾਲੇ ਦਿਨ ਨਹੀਂ ਨਾ ਆਉਂਦੀ। ਹੁਣ ਛੁੱਟੀ ਵਾਲੇ ਦਿਨ ਸੌ।
ਸਵੀਟੀ ਆ ਜਾ, ਘੁੰਮ ਫਿਰ ਕੇ ਆਈਏ, ਕਿਤੇ ਗੇੜੀ ਲਾ ਕੇ ਆਈਏ।
ਕਿਹਨੂੰ ਕਹਿਣਾ?
ਤੈਨੂੰ ਕਹਿਣਾ ਸਵੀਟੀ ਆ ਜਾ, ਗੇੜੀ ਲਾ ਕੇ ਆਈਏ ਮਾਡਲ ਟਾਊਨ।
ਆਹ ਮੈਂ ਜਾਣਾ। ਮੈਂ ਨਾ ਭਰਾਵਾ।
ਚੱਲ ਕੁੜੀਆਂ ਕੜੀਆਂ ਦੇਖ ਕੇ ਆਉਣਾ ਮੈਂ ਨਾਲ, ਤੂੰ ਬਹਿ ਜੀ।
ਉਹ ਨਹੀਂ ਨਹੀਂ ਅੜੇ, ਦੇਖ ਲਿਆ ਤੂੰ ਜਾ।
ਹੈਂ, ਤੂੰ ਨਹੀਂ ਜਾ ਸਕਦੀ ਨਾਲ? ਆਹ ਹੀ ਯਾਰੀ ਆ, ਫਿਰ ਟੁੱਟ ਗਈ ਯਾਰੀ। ਹੈਂ,
ਯਾਰੀਆਂ ਜੋਰੀਆਂ ਅੱਜ ਘਰੇ ਪਈ।
ਚੱਲ ਠੀਕ ਆ ਫਿਰ, ਜਾ ਫੇ ਜਾ, ਤੇਰੇ ਨਾਲ ਕੁਛ ਨਹੀਂ ਆਪਣਾ ਤਾਲੁਕਾਤ ਅੱਜ ਤੋਂ। ਬਾਏ। ਮਿੱਤਰਾਂ ਨੇ ਅੱਜ ਲਾਈਆਂ ਐਨਕਾਂ। ਇਹ ਐਨਕਾਂ ਇਸ ਕਰਕੇ ਲਾਈਆਂ ਕਿ ਮੋਟਰਸਾਈਕਲ ਤੇ ਜਾਣ ਦਾ ਇਰਾਦਾ ਸੀਗਾ ਪਹਿਲਾਂ ਸ਼ਹਿਰ, ਤੇ ਭੁੰਡੀ ਭੁਣਖੀ ਜਿਹਨੂੰ ਕਹਿੰਦੇ, ਹੁਣ ਪਤਾ ਨਹੀਂ ਕਿਹਦੇ ਕਿਹਦੇ ਇਲਾਕੇ 'ਚ ਕੀ ਕੀ ਕਹਿੰਦੇ ਆ, ਉਹ ਬਹੁਤ ਪੈਂਦੀ ਆ ਤੇ ਬੁਰਾ ਹਾਲ ਕਰ ਦਿੰਦੀ ਜੇ ਅੱਖ 'ਚ ਪੈ ਜੇ। ਵੈਸੇ ਮੈਂ ਕਦੀ ਐਨਕ ਲਾਈ, ਉਹ ਭੁਣਖੀ ਇੱਕ ਦਿਨ ਪਈ ਮੇਰੀ ਜਾਨ ਕੱਢਤੀ, ਤੇ ਮੈਂ ਕਿਹਾ ਯਾਰ ਆਪਾਂ ਆਪਣੀ ਸੇਫਟੀ ਵਾਸਤੇ ਤਾਂ ਲਾ ਹੀ ਸਕਦੇ ਕਿ ਨਹੀਂ, ਉਹ ਉਹਦੇ ਕਰਕੇ ਲਾਈ ਆ। ਕੁੱਟਣਾ ਪੈਣਾ ਸਮਾਨ। ਵੈਸੇ ਮੈਂ ਤਾਂ ਨਹੀਂ ਖਾਣਾ ਖੁਣਾ ਹੈਗਾ, ਪਰ ਆਪਾਂ ਉੱਦਾਂ ਬਹਿ ਜੀਦਾ ਆ ਮਹਿਫਲਾਂ 'ਚ ਤੇ ਰੌਣਕ ਮੇਲਾ ਕਰ ਲਈਦਾ। ਸੋ ਉੱਥੇ ਜਾਂਦੇ ਘੜੀ ਬਹਿਨੇ ਆ, ਰੌਣਕ ਮੇਲਾ ਲਾਉਂਦੇ ਆ ਮਿੱਤਰਾਂ ਨਾਲ। ਮੈਂ ਹੋਣਾ, ਸਾਬੀ ਹੋਣਾ, ਸਿੰਮਾ, ਤੇ ਬਹਿਨੇ ਆ। ਗੱਡੀ ਪਹਿਲਾਂ ਬਾਹਰ ਲਾ ਦਈਏ ਜਰਾ, ਕਿਤੇ ਜਾਣਾ ਆ ਬਾਅਦ ਚ। ਤੇ ਗੱਡੀ ਬਾਹਰ ਲਾ ਕੇ ਫਿਰ ਕਰਦੇ ਹਾਂ ਗੱਲਬਾਤ। ਓਕੇ ਜੀ। ਕਿੱਦਾਂ ਸੋਹਣੀਆਂ ਲੱਗਦੀਆਂ ਐਨਕਾਂ, ਇਹ 400 ਵਾਲੀਆਂ ਆ। ਓਕੇ ਜੀ। ਮਿੱਤਰੋ ਕੀ ਹਾਲ ਚਾਲ ਆ, ਠੀਕ ਠਾਕ ਹੋ? ਤੇ ਯਾਰ ਚੱਲੇ ਆ ਜਿਮ, ਗੱਡੀਆਂ ਦੋ ਲੱਗੀਆਂ ਆ, ਇਹ ਦੋਨੇ ਗੱਡੀਆਂ ਚੋਂ ਗੱਡੀ ਇੱਕ ਹੀ ਆਪਣੀ ਜਿਹੜੀ ਸਟਾਰਟ ਆ, ਜਿਹਦੀ ਬਾਰੀ ਖੁੱਲ੍ਹੀ ਆ। ਤੇ ਰਾਣਾ ਜੀ ਇੱਧਰ ਤਿਆਰ ਬਰ ਤਿਆਰ ਨੇ, ਕਮਰ ਕਸੇ ਕੀਤੇ ਹੋਏ ਨੇ। ਆਹਾ, ਇਹਨੇ ਹੁਣ ਜਿਮ ਜੁਮ ਜਾਣ ਲਾਤਾ ਤੇ ਇੱਕ ਦੂਜੇ ਨੇ, ਤੇ ਉਹ ਵਿਚਾਰਾ ਹਟ ਗਿਆ ਹੈਂ। ਚੱਲ ਵੀ ਮਿੱਤਰਾ, ਜਿਮ ਜਾ ਕੇ ਆਈਏ। ਸੋ ਬੀਬੀ ਅਜੇ ਰਜਾਈ 'ਚ ਹੀ ਆ ਤੇ ਬੀਬੀ ਕਹਿੰਦੀ ਕਿ ਅਜੇ ਮੈਂ ਰਜਾਈ ਦੇ ਵਿੱਚ ਹੀ ਰਹਿਣਾ ਆ। ਮੈਂ ਠੀਕ ਆ ਜੀ। ਤੇ ਪਹਿਲਾਂ ਗੱਡੀ ਤੋਰਦੇ ਆ ਅੱਗੇ ਨੂੰ। ਕਹਿੰਦੇ ਪਹਿਲਾਂ ਸਵੇਰੇ ਗੱਡੀ ਅੱਗੇ ਨੂੰ ਤੋਰਨੀ ਚਾਹੀਦੀ। ਹੁਣ ਇਹਦਾ ਕਾਰਨ ਮੈਨੂੰ ਠੋਸ ਕਾਰਨ ਨਹੀਂ ਪਤਾ ਵੀ ਕੀ ਆ, ਪਰ ਤੋਰਨੀ ਕਹਿੰਦੇ ਅੱਗੇ ਨੂੰ ਚਾਹੀਦੀ ਆ। ਤੇ ਗੱਡੀ ਪਿੱਛੇ ਲੱਗ ਚੱਲੀ ਸੀ ਉਧਰ ਉਹਦੇ ਨਾਲ। ਆਹ ਦੇਖੋ, ਪਰ ਬਚਾਅ ਹੋ ਗਿਆ। ਹੁਣ ਆਪਾਂ ਅੱਗਿਓਂ ਦੀ ਮੋੜਦੇ ਆ ਗੱਡੀ ਤੇ ਜਿਮ ਜਾ ਆਈਏ, ਜਿਮ ਘੰਟਾ ਕੁ ਲਾ ਆਈਏ। ਸੋ ਸਿਹਤ ਨੂੰ ਕਹਿੰਦੇ ਜ਼ਰੂਰ ਦੇਣਾ ਚਾਹੀਦਾ। ਪਹਿਲਾਂ ਤਾਂ ਮੈਂ ਰੱਦੀ ਕਰ ਛੱਡਿਆ ਸੀ ਸਰੀਰ, ਹੁਣ ਜਿਮ ਨੂੰ ਤਰਜੀਹ ਦੇਣ ਲੱਗੇ ਆ। ਇਹ ਆਣ ਕੇ ਬੀਬੀ ਨਾਲ ਫੇਰ ਗੱਲਾਂ ਬਾਤਾਂ ਮਾਰਾਂਗੇ, ਜੇ ਪ੍ਰੋਗਰਾਮ ਬਣਿਆ ਕਿਸੇ ਪਾਸੇ ਦਾ ਤੇ ਬਣਾਉਂਦੇ ਆ। ਅੱਜ ਤੁਹਾਨੂੰ ਆਪਣਾ ਏਰੀਆ ਜਿਹਾ ਦਿਖਾ ਕੇ ਲਿਆਉਂਦੇ ਹਾਂ, ਤਲਵਾੜਾ ਸ਼ਹਿਰ, ਜੇ ਗੱਲ ਬਣੀ ਤੇ ਤੁਹਾਨੂੰ ਪੌਂਗ ਟਾਈਮ ਦਿਖਾ ਕੇ ਲਿਆਉਂਦੇ ਆ ਆਪਣੇ ਲਾਗੇ, ਠੀਕ ਹੈ ਜੀ। ਸੋ ਜਾਈਏ ਤੇ ਰਾਣਾ ਜੀ ਹੁਣੀ ਬੈਠੇ ਆ। ਇਹ ਮੁੰਡਾ ਰਾਜਪੂਤਾਂ ਦਾ ਆ, ਦਿਲ ਹੀਰੇ ਦਾ ਆ, ਕੱਦੋਂ ਕਾਠੋਂ ਤਗੜਾ ਆ ਤੇ ਮੁੰਡਾ ਚੋਬਰ ਆ, ਮਤਲਬ ਆਪਣੇ ਜਿਗਰੀ ਯਾਰ ਆ ਜਿਹੜੇ ਆਪਣੇ ਨਾਲ ਪੜ੍ਹਦੇ ਰਹੇ ਆ ਤੇ ਅੱਜ ਵੀ ਉਹੀ ਆ। ਮੇਨ ਸਾਡੇ ਯਾਰ ਅੱਜ ਵੀ ਪੁਰਾਣੇ ਹੀ ਆ। ਸੋ ਆਹ ਸਾਡਾ ਪਿੰਡ ਆ ਤੇ ਆਹ ਗਲੀ ਚੋਂ ਨਿਕਲਣ ਲੱਗੇ ਆ। ਸੋ ਗੇਟ ਸੱਚ ਬੰਦ ਕਰਨਾ, ਗੱਡੀ ਅੱਗੇ ਕੱਢ ਲਈਏ। ਲਓ ਜੀ। ਤੇ ਛੋਟਾ ਅਜੇ ਤੱਕ ਦਿੱਲੀ ਆ, ਦੇਖੋ ਕੀ ਅਪਡੇਟ ਆਉਂਦੀ ਆ। ਸਵੇਰੇ ਗੱਲ ਹੋਈ, ਕਹਿੰਦਾ ਭਾਜੀ ਉੱਥੇ ਹੀ ਆ। ਆਓ ਮੇਰੀ ਨਿਮਰਤ ਖਹਿਰਾ ਆ ਗਈ ਬਾਹਰ। ਆਹ ਦਿਖਾਉਣਾ ਤੁਹਾਨੂੰ ਮੈਂ। ਓ ਮਾਈ ਗੌਡ, ਆਹ ਖੁੰਡੀ, ਆਹ ਖੁੰਡੀ, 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 ਖੁੰਡੀ। ਓ ਮਾਈ ਗੌਡ, ਮੇਰੀ ਬੀਬੀ ਆ ਗਈ ਬਾਹਰ। ਬੀਬੀ, ਗੁੱਡ ਮਾਰਨਿੰਗ। ਤੁਸੀਂ ਬਾਹਰ ਖੜੇ, ਕੀ ਗੱਲ?
ਓਦਾਂ ਹੀ।
ਉਦਾਂ ਹੀ ਗਲੀਆਂ ਦੇਖ ਰਹੇ, ਗਲੀਆਂ 'ਚ ਬੰਦੇ ਆਉਂਦੇ ਜਾਂਦੇ ਦੇਖ ਰਹੇ।
ਹਾਂਜੀ।
ਆ ਜਾਓ, ਲੈ ਚੱਲੀਏ ਜਿਮ।
ਕੋਈ ਗੱਲ ਨਹੀਂ।
ਮੈਂ ਕਹਿੰਦਾ ਆਓ ਚੱਲੀਏ, ਡੌਲੇ ਡੂਲੇ ਬਣਾ ਲਿਆਈਏ।
ਕੋਈ ਗੱਲ ਨਹੀਂ।
ਮੈਂ ਆ ਜਾਣਾ ਬਸ ਘੰਟੇ ਤੱਕ, ਟੈਨਸ਼ਨ ਨਹੀਂ ਲੈਣੀ, ਠੀਕ ਆ?
ਨਹੀਂ, ਕੋਈ ਟੈਨਸ਼ਨ ਨਹੀਂ।
ਲਵ you ਕਹਿ ਦੇ ਇੱਕ ਵਾਰੀ, ਲਵ you.
Love you.
ਮੇਰੀ ਜਾਨ ਹੈ ਨਾ ਤੂੰ, ਪੱਕਾ? ਐ ਹੱਥ ਖੜਾ ਕਰ ਦੇ। ਚੱਲ ਰਹਿਣ ਦੇ, ਰਹਿਣ ਦੇ, ਰਹਿਣ ਦੇ। ਓਕੇ। ਗਲੀ ਚ ਆਉਂਦੇ ਜਾਂਦੇ ਬੰਦੇ ਵੇਖ ਰਹੀ ਮੇਰੀ ਬੀਬੀ। ਟਾਈਮ ਨਾਲ ਅੰਦਰ ਚੱਲ ਜੀਂ, ਠੇਡਾ ਠੂਡਾ ਲੱਗ ਜਾਂਦਾ, ਠੀਕ ਆ? ਅੰਦਰ ਬਹਿ ਜਾ, ਆ ਗਿਆ ਮੈਂ। ਲਓ ਜੀ, ਬੀਬੀ ਸਾਡੀ, ਅਸੀਂ ਆ ਗਏ ਹੋ ਕੇ ਜਿਮ ਚੋਂ ਤੇ ਬੀਬੀ ਜੀ ਸਾਡੇ ਆ ਲੰਮੇ ਪਏ ਹੋਏ ਨੇ। ਬੀਬੀ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਨੇ?
ਸਿੱਧਾ ਆ ਹਾਂ।
ਚੰਗਾ ਆ।
ਲੈ,
ਆ ਮੇਰੇ ਵੱਲੋਂ ਤੁਹਾਨੂੰ ਗਿਫਟ ਆ, ਲਓ ਜੀ, ਆ ਗਿਫਟ ਆ, ਰੱਖੋ ਮੇਰੇ ਵੱਲੋਂ ਪਾਵਰ ਬੈਂਕ।
ਅੱਛਾ।
ਠੀਕ ਆ ਜੀ?
ਹਾਂਜੀ।
ਜਿੱਦਾਂ ਤੁਹਾਡੀ ਕੋਈ ਬੈਟਰੀ ਬੂਟਰੀ ਖਤਮ ਹੋਵੇ ਜਾਂ ਕੋਈ ਤੁਹਾਡਾ ਪ੍ਰੈਸ਼ਰ ਲੋ ਹੋਵੇ, ਤਾਂ ਤੁਸੀਂ ਪਾਵਰ ਬੈਂਕ ਨਾਲ ਇਦਾਂ ਲਾ ਕੇ ਨਾ ਇਹਦਾ ਕੰਨ ਦੇ ਵਿੱਚ।
ਯਾਰ ਬੀਬੀ, ਮੈਂ ਬਿਜਲੀ ਤੇ ਚੱਲਦੀ ਆ।
ਹੈਂ?
ਯਾਰ, ਮੈਂ ਬਿਜਲੀ ਤੇ ਚੱਲਦੀ ਆ।
ਹਾਂ, ਇਹ ਨਹੀਂ ਪਤਾ।
ਹਾਂ।
ਖੜੀ ਹੋ ਮਾਸਾ, ਬਹਿ।
ਇਹ ਆਪਣੇ ਪਖੰਡ ਦੇ ਹੀ ਆ ਸਾਰੇ।
ਬਹਿ ਕੇ ਗੱਲ ਕਰ ਮੇਰੇ ਨਾਲ।
ਆ ਫੜਾ।
ਉੱਠ 2 ਮਿੰਟ। ਉੱਠ।
ਮੈਂ ਤੇ ਪਈ ਆ ਇਹ।
ਉੱਠ 2 ਮਿੰਟ।
ਮੈਂ ਘਰ ਆਇਆ ਜੀ।
ਇਹ ਪਈ ਆ। ਆ ਗਿਆ ਇਹ।
ਆ ਗਿਆ। ਇੱਕ ਸਕਿੰਟ ਦੇ ਵਿੱਚ ਮੈਂ ਮਾਈਕ ਲੈ ਕੇ ਫਿਰ ਗੱਲ ਕਰਦਾ ਤੇਰੇ ਨਾਲ।
ਆਹ ਗੱਲ ਕਰ।
ਤੈਨੂੰ ਤਾਂ ਕਦੀ ਖੜਿਆ ਹੀ ਨਹੀਂ ਕਿਤੇ ਹਸਪੀਟਲ। ਅੱਗੇ ਤੈਨੂੰ ਕੌਣ ਲੈ ਕੇ ਜਾਂਦਾ ਆ?
ਮੈਂ
ਉਹ ਦਿਖਾਉਣ ਤੈਨੂੰ ਕੌਣ ਲੈ ਕੇ ਗਿਆ ਸੀ ਜਿਹੜਾ ਉਹ ਕੀ ਉਹਦਾ ਨਾਂ ਆ, ਅੱਖਾਂ ਦਿਖਾਉਣ ਗਈ ਸੀ ਕਿ ਕੀ ਦਿਖਾਉਣ ਗਈ ਸੀਗੀ ਜਦੋਂ, ਪਤਾ ਚੇਤਾ?
ਮੈਂ ਆਹੋ।
ਕਿਹੜੇ ਹਸਪਤਾਲ ਜਾਣਾ ਬੀਬੀ?
ਕੀ ਦਿਖਾਉਣ ਗਏ ਸੀਗੇ ਭਲਾ ਉਦੋਂ?
ਚੱਲ ਦੱਸ ਕਿੱਥੇ ਜਾਣਾ?
ਆਹ, ਮੱਕੜ ਦੇ ਜਾਣਾ ਉੱਥੇ, ਕਹਿੰਦੇ ਡਾਕਟਰ ਹੋਵੇ ਅੱਖਾਂ ਵਾਲਾ ਪਿਆ, ਮੇਰੇ ਪਾਣੀ ਵਗਦਾ ਅੱਖਾਂ 'ਚ ਬੜਾ।
ਚੱਲ ਯਾਰ ਸਾਬੀ, ਬੀਬੀ ਦੀ ਅੱਖਾਂ ਦਿਖਾ ਗਈ ਯਾਰ।
ਕੀ ਹਾਲ ਆ ਮੁੰਡਿਆ ਤੇਰੇ?
ਬੀਬੀ ਦੀ ਅੱਖਾਂ ਦਿਖਾ, ਕਹਿੰਦੀ ਬੀਬੀ ਪਾਣੀ ਵਗਦਾ ਪੱਕਾ।
ਜੀ ਵਾਲਿਓ।
ਉਹ ਪਰਚੀ ਪੁਰਚੀ ਪਹਿਲਾਂ ਬਣਾਈ ਹੋਈ ਫੇਰ।
ਉਹ ਕਟਾ ਲੈਣੀ, ਅਮਰਤ ਨੇ ਆਪੇ ਫੋਨ ਕਰ ਲੈਣਾ ਤੇ ਪਰਚੀ ਕੱਟ ਦੇਗਾ ਮੁੰਡਾ।
ਹੈਂ? ਨਹੀਂ ਕਟਾਉਣਾ ਪਰਚੀ ਮੈਂ ਤੇਰੀ, ਫੇਰ ਕੀ ਹੋਇਆ? ਮੈਂ ਨਹੀਂ ਲੈ ਕੇ ਜਾ ਸਕਦਾ।
ਹੈਗਾ ਇਹਦਾ ਦੋਸਤ ਉੱਥੇ।
ਮੈਂ ਉੱਥੇ ਫੜ ਕੇ ਤੁਰਿਆ ਫਿਰਾਂ ਕਦੀ ਇੱਧਰ ਨੂੰ, ਨਾ ਤੇ ਤੁਰਿਆ ਜਾਂਦਾ ਨਾ ਕੋਈ, ਮੈਂ ਨਹੀਂ ਲੈ ਕੇ ਜਾ ਸਕਦਾ ਬੀਬੀ, ਮੈਂ ਇੰਨਾ ਵਿਹਲਾ ਨਹੀਂ ਹੈਗਾ।
ਬੀਬੀ, ਸਾਬੀ ਨੇ ਜਾਣਾ ਤੈਨੂੰ ਲੈ ਕੇ, ਮੈਂ ਤੇ ਸਾਬੀ ਨੇ, ਇਹ ਨਹੀਂ ਖੜਦਾ।
ਆਹੋ, ਹੁਣ ਇਹ ਪੋਤੇ ਜਾਣਗੇ ਤੇਰੇ, ਮੈਂ ਹੁਣ ਮੈਂ
ਹੂੰ।
ਹਾਂ, ਅੱਛਾ।
ਰਿਟਾਇਰਮੈਂਟ ਆ ਮੇਰੀ।
ਇਹਦਾ ਰੈਂਕ ਵੱਡਾ ਹੋ ਗਿਆ ਨਾ ਹੁਣ, ਕਰਨਲ
ਕੋਈ
ਆਹ, ਮੈਂ ਹੁਣ ਹੋ ਗਿਆ ਹਾਈ ਫਾਈ।
ਬਣ ਗਿਆ ਇਹ।
ਹਾਈ ਫਾਈ ਹੋ ਗਿਆ ਹੁਣ।
ਮੈਂ ਹਾਈ ਫਾਈ ਡੀਜੇ ਹੋ ਗਿਆ, ਮੈਂ ਨਹੀਂ ਜਾ ਸਕਦਾ।
ਕੋਈ ਗੱਲ ਨਹੀਂ।
ਕੋਈ ਗੱਲ ਨਹੀਂ, ਜਵਾਬ ਚਾਹੀਦਾ ਮੈਨੂੰ, ਮੈਂ ਨਹੀਂ ਜਾ ਸਕਦਾ ਤੇਰੇ ਨਾਲ ਹੁਣ।
ਉਹ ਚੰਗਾ, ਨਹੀਂ ਜਾ ਸਕਦਾ ਨਾ ਜਾ।
ਪੱਕੀ ਗੱਲ ਆ?
ਆਹੋ।
ਫੇਰ ਕਿਹਦੇ ਨਾਲ ਜਾਏਂਗੀ ਤੂੰ?
ਮੈਂ ਜਾਣਾ ਹੀ ਨਹੀਂ।
ਤੈਨੂੰ ਲੱਗਦਾ ਕਿ ਤੇਰਾ ਪੋਤਾ ਨਹੀਂ ਖੜ ਸਕਦਾ ਤੈਨੂੰ?
ਮੈਂ ਕਿਹਾ ਆਪ ਹੀ ਪੋਤਾ ਉਧਰ, ਆਪ ਹੀ ਉਹ ਪੋਤਾ ਉਧਰ ਖੋਤਾ।
ਖੋਤਾ।
ਮੈਂ ਖੋਤਾ ਆ?
ਹੋਰ ਕੀ ਫੇਰ ਫੜ ਦਵੱਲੇ ਹੋ ਜਾਣਾ ਤੂੰ।
ਖੋਤੇ ਤੇ ਆ ਬੈਠੇ ਆ ਇੱਧਰ। 2 ਚੈਨਲ 2 ਚੈਨਲ ਐਂਪ।
ਗੇਟ ਨਹੀਂ ਢੋ ਕੇ ਆਉਂਦੇ, ਕੁੱਤੇ ਆ ਜਾਂਦੇ।
ਕਹਿ ਤੂੰ ਬੀਬੀ ਖੋਤਿਆਂ ਦਾ ਸਰਦਾਰ ਜੇ ਇੱਧਰ ਬੈਠੇ ਤੇ।
ਆਹ, ਇਹ ਪੋਤਿਆਂ ਦਾ ਸਰਦਾਰ ਆ।
ਹਾਂ।
ਬੀਬੀ, miss you. Bibi, miss you.
Ki?
Miss you.
Miss you.
ਤੂੰ ਕਹਿ miss you to.
Miss you too ਬਸ।
ਫਿਰ ਮੈਂ ਕਹਿਣਾ ਲਵ you, ਤੂੰ ਕਹਿਣਾ ਲਵ you to.
ਮੈਂ ਨਹੀਂ ਕਹਿਣਾ ਟੱਪ ਜੀ ਲੂ।
W.
W.
ਹਾਂ।
Love you too, love you Bibi.
Love
Game ਲਾ ਮੈਨੂੰ।
ਲਵ you to. ਅੱਛਾ, ਬੜੀ ਹੈ।
ਕਿਹੜੀ ਗੇਮ ਖੇਡਣ ਲੱਗਾ ਤੂੰ?
ਲੂਡੋ। ਲੂਡੋ ਦੋ ਤੇ ਚੱਲ।
ਅੱਛਾ ਅੱਛਾ।
ਦੋ ਥੋੜੀ ਕੰਪਿਊਟਰ ਲੱਗਾ ਨਾਲੇ।
ਲੰਗਰ ਅੱਜ ਖਾਦਾ ਮਟਰ ਪਨੀਰ।
ਅੱਛਾ।
ਬੜੀ ਸ਼ਿਮਲਾ ਮਿਰਚ ਹੀ, ਸ਼ਿਮਲਾ ਮਿਰਚ। ਰੋਜ਼ ਨਵੀਂ ਸਬਜ਼ੀ ਖਵਾਈ ਦੀ ਆ, ਰੋਜ਼ ਸਾਰਾ ਕੁਝ।
ਮੈਂ ਕੱਲਾ ਵੇਖ ਲੈਣਾ।
ਉਹ ਖਾਣੀ ਨਹੀਂ ਹੈ।
ਕਦੇ ਤਾਂ ਖੁਸ਼ ਹੋ ਜਾ ਕਰ।
ਤੇ ਤੈਨੂੰ ਮੈਂ ਖੁਸ਼, ਮੈਂ ਕੋ
ਬੀਬੀ, ਰਾਤ ਟੀਵੀ ਦੇਖਿਆ ਮੈਂ?
ਹੈਂ?
ਰਾਤ ਟੀਵੀ ਦੇਖਿਆ?
ਮੈਂ ਤੇ ਤੈਨੂੰ ਇਹ ਵੀ ਕਹਿਣਾ ਕਿ ਜੇ
ਟੀਵੀ ਮੈਂ ਤਾਂ ਬੰਦ ਕਰ ਲਿਆ, ਖਬਰਾਂ ਸੁਣੀਆਂ ਹੋਈਆਂ।
ਕਿਉਂ ਤੂੰ ਲਾ ਕੇ?
ਮੈਂ ਤੇ ਤੈਨੂੰ ਇਹ ਵੀ ਕਹਿਣਾ ਕਿ ਜੇ ਕੋਈ ਆਂਡਾ ਉਂਡਾ ਭੁਰਜੀ ਭਰਜੀ ਖਾਣੀ ਆਂਡੇ ਦੀ ਜਾਂ ਕੋਈ, ਤੇ ਤਾਂ ਵੀ ਦੱਸ ਦੇ।
ਕੀ ਗੱਲਾਂ ਕਰਦਾ ਬੀਬੀ ਦੇ ਲੈ।
ਇਹ ਤਾਂ ਕਈ ਕੋਈ ਭੌਂਕਦਾ, ਇਹ ਕਿਹੜੀ ਗੱਲ। ਇਹ ਆਪ ਜੋ ਖਾਂਦਾ ਤਾਂ ਹੋਰਾਂ ਨੂੰ ਵੀ ਦਿੰਦਾ।
ਹਾਂ, ਕਰ ਗੱਲ।
ਘਰ ਵਾਲੀ ਖਾਂਦੀ ਨਹੀਂ ਆ, ਤਾਂ ਨਹੀਂ ਮੈਂ ਦਿੰਨਾ।
ਤਾਂ ਮੈਂ ਖਾਂਦੀ ਆ।
ਆਹ।
ਤੂੰ ਪਹਿਲਾਂ ਖਾ ਲਈ, ਖਾ ਹੀ ਲੈਂਦੀ।
ਹਾਂ, ਖਾਂਦੀ ਪਹਿਲਾਂ ਤੇ ਤੂੰ ਦਿੰਦਾ ਰਿਹਾ ਮੈਨੂੰ ਬਣਾ ਕੇ।
ਨਿਕਲ ਗਈ। ਹੋਰ ਫੇਰ ਬੀਬੀ ਕੋਈ ਸੁਣਾ ਕੋਈ ਪਿਆਰੀ ਜੀ ਗੱਲਬਾਤ ਕੋਈ।
ਹਾਏ, ਗੱਲਾਂ ਕਿਹੜੀਆਂ ਕਰੀਏ, ਗੱਲਾਂ ਕੋਈ ਨਹੀਂ ਹੁਣ
ਹੈਂ?
ਗੱਲਾਂ ਕੋਈ।
ਤੈਨੂੰ ਵੀ ਘੁਮਾ ਦੇਵਾਂ ਕੈਨੇਡਾ ਫਿਰ।
ਆਹੋ।
ਹੈਂ? ਗੱਲ ਕਰ।
ਅੱਗੇ ਕਿੰਨੇ ਕਮਾਏ ਆ, ਕਿੰਨੇ ਘੱਲੇ ਅੱਗੇ?
ਤੂੰ ਕਿਹਾ ਮੈਨੂੰ।
ਮੈਂ ਕਿੰਨੇ ਕੁ ਘੱਲੇ ਅੱਗੇ ਤੂੰ?
ਅੱਧੇ ਪਿੰਡ ਦੇ ਮੁੰਡੇ ਮੈਂ ਕੈਨੇਡਾ ਅਮਰੀਕਾ ਭੇਜੇ।
ਉਹ ਬੱਲੇ, ਉਹ ਬੱਲੇ ਠੇਕੇਦਾਰਾ।
ਠੇਕੇਦਾਰ ਹੁੰਦਾ ਉਹ, ਏਜੰਟ ਹੁੰਦਾ। ਮੈਂ ਏਜੰਟ ਆ, ਏਜੰਟੀ ਕਰਦਾ ਮੈਂ।
ਏਜੰਟੀ ਕਰਦਾ ਤੂੰ।
ਲੱਖਾਂ ਰੁਪਇਆ ਕਮਾਇਆ ਮੁੰਡਿਆਂ, ਮੈਂ ਪਿੰਡੋਂ ਭੇਜੇ ਆ 15.5 ਮੁੰਡੇ।
ਇਹਦਾ ਮਤਲਬ ਤੂੰ ਵੱਢੀ ਖਾਨਾ।
ਵੱਡੀ ਹੱਕ ਦੀ ਖਾਨਾ ਆ, ਮੈਂ ਮੁੰਡੇ ਭੇਜੇ ਆ ਤੇ ਹੱਕ ਦੀ ਕਮਾਈ ਖਾਨਾ।
ਬੜੇ ਬੜੇ ਮੁੰਡੇ ਭੇਜੇ ਤੂੰ, ਭੇਜ ਹਾਂ ਹੋਰ ਵੀ ਕੋਈ ਮੁੰਡਾ।
ਤੂੰ ਜਾਣਾ?
ਆ ਦੋ ਦੋ ਤਿੰਨ ਫਿਰਦੇ, ਇਹਨਾਂ ਨੂੰ ਭੇਜ ਹਾਂ।
ਇਹ ਕਹਿੰਦੇ ਮੈਂ ਨਹੀਂ ਜਾਣਾ ਆਪਾਂ, ਤੇ ਹੁਣ ਮੈਂ ਕਿੱਦਾਂ ਧੱਕੇ ਨਾਲ ਭੇਜ ਦੇਵਾਂ, ਦੱਸ ਪਹਿਲਾਂ ਮੈਨੂੰ।
ਐਵੇਂ ਝੂਠ ਬੋਲਦਾ ਰਹਿੰਦਾ।
ਇਹਨੂੰ ਮੇਰੀ ਗੱਲ ਕੋਈ ਸੱਚਾਈ ਕਿਉਂ ਨਹੀਂ ਲੱਗਦੀ?
ਮੈਂ ਸੱਚੀ ਤੂੰ ਗੱਲ ਕਰੇ ਤਾਂ ਹੀ ਆ।
ਇਹ ਝੂਠ ਆ।
ਹੋਰ ਕੀ ਆ?
ਮੈਂ ਇਹ ਗੱਲਾਂ ਜ਼ਿਆਦਾ ਤਾਂ ਨਹੀਂ ਪਰਦੇ ਖੋਲਦਾ ਵੀ ਏਜੰਟੀ ਜਿੱਦਾਂ 2 ਨੰਬਰ ਦਾ ਕੰਮ ਆ ਨਾ, ਫਿਰ ਪੁਲਿਸ ਫੜ ਲੈਂਦੀ, ਮੈਂ ਤਾਂ ਨਹੀਂ ਦੱਸਦਾ।
ਤੇਰੇ ਵਰਗਿਆਂ ਨੂੰ ਪੁਲਿਸ ਨੇ ਫੜਨਾ, ਕੀ ਕਰਨਾ ਫੜ ਕੇ ਪੁਲਿਸ ਨੇ?
ਮੇਰੇ ਤੋਂ ਫਿਰ ਪੈਸੇ ਮੰਗਣਗੇ, ਪੈਸੇ ਲੈਣਗੇ ਮੇਰੇ ਤੋਂ।
ਪੈਸੇ ਤੇਰੇ ਕੋਲ ਹੈ ਹੀ ਤਾਂ ਦੇ ਲਈ, ਤੂੰ ਕਿੱਥੋਂ ਆ?
ਤੇ ਜਿਹੜਾ ਮੈਂ ਲੱਖਾਂ ਰੁਪਈਆ ਮੁੰਡਿਆਂ ਨੂੰ ਭੇਜ ਕੇ ਕਮਾਇਆ ਉਹ
ਆਹ ਲੱਖਾਂ ਬੜਾ ਕਿੱਥੇ ਲੱਖਾਂ ਤੇਰਾ?
ਹੁਣ ਬੈਂਕ ਖਾਤੇ 'ਚ ਆ, ਹੁਣ ਮੈਂ ਹੱਥ 'ਚ ਫੜ ਕੇ ਰੱਖੇ ਆ।
ਇਹਨੂੰ ਸੱਚ ਬੋਲਿਆ ਕਰ, ਸੱਚ ਬੋਲਿਆ ਕਰ।
ਹਰ ਗੱਲੋਂ ਝੂਠ ਹੀ ਮੰਨ।
ਆਪਦੀ ਸੁਣ ਲੈ ਗੱਲ ਕੀ ਕਹਿੰਦੀ।
ਇਹ ਕੀ ਕਹਿਣ ਲੱਗ ਪਈ ਆ?
ਪਤਾ ਨਹੀਂ ਕੀ ਕਹਿੰਦੀ।
ਮੇਰੀ ਉਹ ਤੇ ਮੇਰੀ ਮੰਮੀ ਤੇ ਚੁੱਭਦੀ ਆ ਨਾ ਇਹਨੂੰ।
ਨਹੀਂ, ਕੀ ਕਹਿੰਦੀ?
ਮੇਰੀ ਮੰਮੀ ਨੂੰ ਕੀ ਕਿਹਾ?
ਮੈਂ ਤਾਂ ਕੁਛ ਨਹੀਂ ਕਿਹਾ।
ਉਹ ਕਹਿੰਦੀ ਮੈਨੂੰ ਕੁਛ ਕਹਿਣ ਦੀ ਸੀ।
ਨਾ, ਮੈਂ ਨਹੀਂ ਉਹਦਾ ਨਾਮ ਹੀ ਨਹੀਂ ਲਿਆ ਮੈਂ।
ਨਾ, ਨਾ ਲੈ ਵੀ ਨਹੀਂ ਸਕਦੀ।
ਨਹੀਂ ਭਾਈ, ਮੈਂ ਨਹੀਂ ਲੈ ਸਕਦੀ, ਮੈਂ ਡਰ ਗਈ ਹਾਂ ਜੀ ਬਸ ਤੁਹਾਡੇ ਕੋਲ, ਤੁਹਾਡੇ ਕੋਲ ਡਰ ਗਈ ਹਾਂ ਮੈਂ ਜੀ।
ਹੈਂ, ਕੁਲਦੀਪ ਉਹਨੂੰ ਕਿਹਾ ਕਰ।
ਹਾਂ।
ਕੀਪ, ਕੀਪ, ਕੁਲਦੀਪ ਨਹੀਂ ਕਹਿਣਾ, ਕੀਪ ਕਹਿਣਾ ਮੇਰੀ ਮੰਮੀ ਨੂੰ।
ਕੀਪਾਂ।
ਕੀਪਾਂ।
ਤੇਰਾ ਪਿਓ ਕਹਿੰਦਾ ਹੁੰਦਾ ਸੀ ਕੀਪਾ।
ਕੀਪਾਂ, ਹਾਂਜੀ।
ਕੀਪਾ ਆ ਜਾ ਉੱਤੇ।
ਕਹਿੰਦਾ ਵੀ ਮੰਮੀ ਕਹਿੰਦੀ, ਮੇਰੀ ਮਾਂ ਕਹਿੰਦੀ ਹੁੰਦੀ ਕੁੱਲ ਦਾ ਦੀਪ ਆਏ।
ਆਹੋ, ਤਾਂ ਫੁੱਲ ਦਾ ਹੀ ਆ।
ਫੁੱਲ ਦਾ ਨਹੀਂ, ਕੁੱਲ ਦਾ।
ਫੁੱਲ ਦਾ ਦੀਪ ਹੈ, ਅੱਛਾ ਅੱਛਾ ਅੱਛਾ।
ਜ਼ਿਆਦਾ ਨਹੀਂ ਨੰਬਰ ਮਾਰਨ ਲੱਗ ਪਈ ਬੀਬੀ ਇਹ ਮੰਮੀ ਹੈ ਕੁੱਲ।
ਹੋਰ ਸਾਰਿਆਂ ਦੀਆਂ ਮਾਵਾਂ ਏਦਾਂ ਹੀ ਕਹਿੰਦੀਆਂ।
ਮੈਂ ਕਿਹਾ ਉੱਪਰ ਆ ਕੇ ਗੱਲ ਕਰ ਜਿਹੜੀ ਕਰਨੀ।
ਮਾਂ ਨਹੀਂ, ਮਾਵਾਂ ਨੂੰ ਸਾਰੇ ਧੀਆਂ ਪੁੱਤ ਪਿਆਰੇ ਹੁੰਦੇ ਮਾਵਾਂ ਨੂੰ, ਹੈਂ।
ਆਹ
ਮਾਵਾਂ ਵੀ ਪਿਆਰੀਆਂ ਹੁੰਦੀਆਂ ਆਪਣੇ ਪੁੱਤ।
ਕਹਿੰਦੀ ਮਾਵਾਂ ਹੀ ਕਹਿੰਦੀਆਂ ਇਦਾਂ, ਸੱਸ ਨੇ ਕਦੀ ਕਿਹਾ ਮੈਨੂੰ ਇਦਾਂ ਕੁੱਲ ਦਾ ਦੀਪ ਆ ਤੂੰ?
ਹਾਂ, ਸੱਸਾਂ ਕਹਿੰਦੀਆਂ ਨਹੀਂ ਤਾਂ ਤੂੰ ਨਹੀਂ ਕਹਿੰਦੀ ਤਾਂ ਫਿਰ ਸੱਸ ਵੀ ਨਹੀਂ ਕਹਿੰਦੀ, ਜਿੱਦਾਂ ਦੀ ਆਵਾਜ਼ ਆਉਣੀ ਉਦਾਂ ਦੀ ਦੇਣੀ ਆ।
ਹਾਂ। ਉਹ ਤਾਂ ਤੇਰੇ ਨਾਲ ਬੜਾ ਪਿਆਰ ਕਰਦੀ ਆ।
ਮੈਂ ਨਹੀਂ ਕਰਦੀ।
ਮੈਂ ਤੇ ਤੇਰਾ ਤੇ ਮੈਂ ਕਦੀ ਪਿਆਰ ਵੇਖਿਆ ਨਹੀਂ ਉਹਨੂੰ ਜਾਂਦਾ।
ਆ ਤੂੰ ਕਾਹਨੂੰ ਦੇਖਣਾ, ਤੂੰ ਫਿਰ ਵੀ ਮਾਂ ਦੀ ਸਾਈਡ ਲੈਣੀ haramjadya, ਦਫਾ ਹੋ ਜਾ ਮੇਰੇ ਲਾਗੋਂ, ਇੱਥੋਂ ਚੱਲ ਜਾ।
ਸਾਈਡ ਕਾਹਦੀ, ਜੇ ਸੱਚਾਈ ਕਵਾਂ ਤੇ ਸਾਈਡ ਹੋ ਜਾਂਦੀ ਆ। ਪਹਿਲਾਂ ਮੈਨੂੰ ਇਹ ਜਵਾਬ ਬੀਬੀ।
ਇਹ ਸੱਚਾਈ ਆ। ਮੈਂ ਉਹਨੂੰ ਕਦੀ ਮਾੜਾ ਸਮਝਿਆ? ਮੈਂ ਨਹੀਂ ਸਮਝੀ ਮਾੜਾ। ਉਹ ਸਮਾਂ ਭਾਵੇਂ ਕਰਦੀ ਹੋਵੇ, ਮੈਂ ਨਹੀਂ ਕਰਦੀ।
ਉਹ ਸਮਝ ਲੈਂਦੀ ਆ, ਤੂੰ ਨਹੀਂ ਸਮਝਿਆ ਕਦੀ।
ਨਹੀਂ ਨਹੀਂ, ਉਹ ਵੀ ਨਹੀਂ ਸਮਝੀ। ਠੀਕ ਆ, ਠੀਕ ਆ, ਮੇਰੇ ਵਾਸਤੇ ਠੀਕ ਆ।
ਅੱਛਾ।
ਠੀਕ ਆ, ਹਾਂ ਵਧੀਆ, ਕੋਈ ਗੱਲ ਨਹੀਂ, ਰਾਜੀ ਖੁਸ਼ੀ ਰਹਿਣ, ਵਸਦੀਆਂ ਰਸਦੀਆਂ ਰਹਿਣ, ਵਧਣ ਵਧਣ ਫੁੱਲਣ।
ਸਹੀ ਗੱਲ ਆ।
ਬਸ ਹਾਂ, ਠੀਕ ਆ।
ਐਨਕ ਨਵੀਂ ਲੈ ਕੇ ਦਵਾਂ ਤੈਨੂੰ?
ਨਹੀਂ ਨਹੀਂ, ਠੀਕ ਆ ਮੇਰੀ, ਮੈਂ ਗੁਜ਼ਾਰੇ ਜੋਗੀ ਮਾੜੀ ਮੋਟੀ।
ਮੇਰਾ ਦਿਲ ਕਰਦਾ ਕਿ ਮੈਂ ਤੈਨੂੰ ਐਨਕ ਨਵੀਂ
ਅੱਖਾਂ ਦੇਖਾਂ ਮੇਰੇ ਕਿੱਦਾਂ ਪਾਣੀਆਂ ਭਰੀਆਂ ਅਜੇ ਹੁਣੇ ਪੁੱਜੀਆਂ।
ਤੇ ਅੱਖਾਂ ਹੁਣ ਬੀਬੀ ਇੰਨੀ ਉਮਰ ਹੋ ਗਈ, ਅੱਖਾਂ ਮਾੜਾ ਮੋਟਾ ਤੇ ਫਿਰ ਹੁਣ ਪ੍ਰੋਬਲਮ ਹੁੰਦੀ।
ਤੂੰ ਨਹੀਂ ਅਜੇ ਪਾਣੀ ਨਹੀਂ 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 ਨਹੀਂ, ਦੱਸਾਂ, ਪਾਣੀ ਵਗਦਾ, ਜੇ ਨਾ ਪੂੰਝਾਂ ਤਾਂ ਫਿਰ ਮੈਨੂੰ ਦਿਖਦਾ ਕੱਖ ਨਹੀਂ ਗਾ, ਪੂੰਝਦੀ ਤਾਂ ਮਾੜਾ ਜਿਹਾ ਦਿਖਦਾ।
ਤੂੰ ਤੇ ਕਹਿੰਦੀ ਮਤਲਬ ਮੈਂ 150 ਸਾਲ ਦੀ ਹੋ ਜਾ, ਪ੍ਰੋਬਲਮ ਕੋਈ ਨਾ ਆਵੇ। ਤੈਨੂੰ ਦੇਖ ਆ ਨਿਰਾ ਹੀ ਝੂਠ ਆ, ਦੇਖਦਾ ਕੱਖ ਨਹੀਂ। ਕੱਲ ਇਹਨੇ ਮੈਨੂੰ ਰਾਤ ਪਤਾ ਕੀ ਕਿਹਾ? ਕਹਿੰਦੀ ਉਹ ਕਰਤਾਰ ਲੁਹਾਰਿਆਂ ਦਾ ਪਾਪਾ ਜਿਹੜਾ ਉਹ ਸਾਡਾ ਨਾ ਸਾਡਾ ਉਹਨਾਂ ਦਾ, ਇੱਕ ਮਿੰਟ ਪਹਿਲਾਂ ਮੈਂ ਦੱਸਣਾ, ਉਹਦਾ ਘਰ ਇੱਥੋਂ ਹੈਗਾ ਆ, ਉਹ ਗਾਂਹ ਜਾ ਕੇ ਕਿਤੇ ਵਾਹਵਾ ਵਾਟ ਤੇ ਆ, ਇੱਥੋਂ ਲੱਭਦਾ ਸਾਡੇ ਕੋਠੇ ਤੋਂ।
ਆਹੋ, ਤਾਂ ਇੱਥੋਂ ਤੋਰ ਤੋਂ
ਤੇ ਉਹ ਕਿਤੇ ਤਾਲਾ ਲਾਉਂਦੇ ਹੁਣ ਆਪਣੇ ਦਰਵਾਜ਼ੇ ਨੂੰ। ਕਹਿੰਦੀ ਮੈਂ ਪੂਰਾ ਵੇਖਿਆ ਵੀ ਉਹ ਕੁੱਬਾ ਕੁੱਬਾ ਹੋ ਕੇ ਵਿਚਾਰਾ ਤਾਲਾ ਲਾਏ, ਉਹ ਤੋਂ ਤਾਲਾ ਨਾ ਲੱਗੇ, ਤੇ ਉੱਥੇ ਤੱਕ ਇਹਦੀ ਨਜ਼ਰ ਪਹੁੰਚ ਗਈ ਤੇ ਹੁਣ ਕਹਿੰਦੀ ਮੇਰੀ ਨਜ਼ਰ ਨਹੀਂ ਹੈਗੀ।
ਤਾਂ ਨਜ਼ਰ ਤਾਂ ਆਹ ਨਿਸ਼ਾਨ ਸਾਹਿਬ ਦੀ ਦਾ ਮੈਨੂੰ ਸਭ ਕੁਝ ਦੀਦਾ ਹੈ।
ਆ ਤੇ ਹੋਰ ਤੂੰ ਕੀ ਲੱਭਣਾ ਚਾਹੁੰਦੀ ਆ?
ਅੱਖਾਂ 'ਚ ਪਾਣੀ ਵਗਦਾ ਨਾ ਪਾਣੀ ਪੂੰਝਣਾ ਪੈਂਦੀਆਂ ਨੇ ਏਦਾਂ ਏਦਾਂ ਕਰਨਾ।
ਹੋਰ ਲੱਭਣਾ ਕੀ ਚਾਹੁੰਦੀ ਤੂੰ? ਉਂਝਣਾ ਫਿਰ ਦਾਰੂ ਦੂਰੂ ਪਾਉਣੀ ਹੁੰਨੀ ਆ?
ਹੋਰ ਰੋਜ਼ ਰੋਜ਼ਾਨਾ।
ਆ ਤੇ ਫਿਰ ਕੋਈ ਗੱਲ ਨਹੀਂ ਆ, ਇੰਨਾ ਕੁ ਤੇ ਹੁਣ ਚੱਲਦਾ ਹੀ ਆ। ਜੇ ਕਹਿਨੀ ਆ ਤਾਂ ਮੈਂ ਦਿਖਾ ਦਿੰਦਾ ਆ, ਦਿਖਾਉਣੀ ਆ?
ਮੇਰਾ ਇਰਾਦਾ ਇਹੀ ਦਿਖਾ ਲੈਣ ਦਾ, ਚਲੋ।
ਫਲੈਟ ਆ, ਓਕੇ ਰਿਪੋਰਟ ਆ।
ਅੱਛਾ।
ਬਸ ਉਦਾਂ ਹੀ ਜਿੱਦਾਂ ਨਾ ਮੈਨੂੰ ਨਾ ਖਿਝੀ ਜਿਹੀ ਚੜ੍ਹਦੀ ਤੇਰੇ ਤੇ।
ਮੇਰੇ ਤੇ?
ਹਾਂ।
ਕਾਹਦੀ?
ਬਸ ਉਦਾਂ ਹੀ।
ਹਾਏ, ਮੈਂ ਤਾਂ ਕੁਛ ਕਹਿੰਦੀ ਨਹੀਂ ਤੈਨੂੰ, ਕਦੀ ਖਿਝ ਚੜ੍ਹਦੀ।
ਤੇ ਤੂੰ ਕਹਿ ਕੇ ਦੇਖ ਲਾ।
ਨਾ, ਮੈਂ ਨਹੀਂ ਕਹਿੰਦੀ।
ਕਹਿ ਕੇ ਦੇਖ ਲਾ।
ਉਹ ਮੈਂ ਨਹੀਂ ਕਹਿੰਦੀ ਮੈਂ। ਮੈਨੂੰ ਜਾਣ ਕੇ ਮਜਬੂਰ ਕਰਦਾ ਤੂੰ, ਜਾ।
ਕਹਿ ਕੇ ਦੇਖ ਲਾ। ਅੱਖ ਫੇਰ ਆ ਗਈ ਨਾ ਮੇਰੇ ਬਰਾਬਰ, ਨੀਵੀਂ ਕਰ ਲਾ।
ਨਹੀਂ, ਅੱਖ ਨਹੀਂ ਨੀਵੀਂ ਹੋਣੀ, ਇੱਧਰ ਰਹਿਣੀ ਅੱਖ। ਅੱਖ ਨਹੀਂ ਵੀ ਨੀਵੀਂ ਹੋਣੀ।
ਤੇ ਮੈਂ ਕਿਹੜੀ ਮਰਜ਼ੀ ਦੀ ਦਵਾ ਆ?
ਤਾਂ ਮੈਂ ਕਿਹੜੀ ਦੀ ਆ? ਮੈਂ ਵੀ ਕਿਹੜੀ ਦੀ ਆ? ਉਹ ਫਿਰ ਕੋਈ ਗੱਲ ਕੋਈ ਗੱਲ ਨਹੀਂ ਲੰਘ।
ਤੇ ਗੱਲਾਂ ਸਾਡੇ ਨਾਲ, ਜੱਟਾਂ ਨਾਲ। ਅਸੀਂ ਧਾਮੀ ਜੱਟ ਆ।
ਤੇਰੇ ਕੋਲ ਮੰਗਣ ਆਉਂਦੇ ਆ ਮੇਰੇ ਪੇਕੇ?
ਧਾਮੀ ਜੱਟ ਆ ਅਸੀਂ।
ਜੇ ਮੇਰੇ ਨੰਗ ਹੈ ਪੇਕੇ, ਤੇਰੇ ਕੋਲ ਮੰਗਣ ਆਉਂਦੇ ਆ?
ਅਸੀਂ ਜੱਟ ਧਾਮੀ ਆ।
ਧਾਮੀਆਂ ਧਾਮੀ ਬਾਹਰ ਕੋਈ ਧਾਮੀਆਂ।
ਧਾਮੀ ਰਾਜੇ ਆ ਇਲਾਕੇ ਦੇ।
ਰਾਜੀ ਧਾਮੀਆਂ ਦਾ ਕੋਈ ਨਾਂ ਨੀ ਲੈਂਦਾ।
ਕਿਉਂ ਨਹੀਂ ਲੈਂਦਾ ਧਾਮੀ?
ਬੜੇ ਬੜੇ ਕਪੱਤੇ, ਇੱਕ ਦੂਜੇ ਦੇ ਦੁਸ਼ਮਣ।
ਮੰਨੇ ਪਰਮੰਨੇ ਆ ਧਾਮੀ।
ਆਹ ਧਾਮੀ ਮੰਨ ਇੱਕ ਦੂਜੇ ਦੇ ਦੁਸ਼ਮਣ।
ਕਪੱਤੇ ਆ, ਦੁਸ਼ਮਣ ਆ, ਤੁਹਾਡੇ ਆਇਆਂ ਤੇ ਹੋਏ ਆ ਜਨਾਨੀਆਂ ਦੇ।
ਆਹੋ।
ਉਦਾਂ ਭਰਾਵਾਂ ਦੀ ਜਾਨ ਸੀਗੀ ਇੱਕ ਦੂਜੇ 'ਚ।
ਸਾਡੇ ਇੰਨਾ ਹੋਇਆ।
ਅਗਾੜੀ ਔਲਾਦ ਨੇ ਕੀਤੇ ਆ।
ਤੇਰੇ ਭਰਾਵਾਂ ਦਾ ਪਿਆਰ ਸੀਗਾ ਇੰਨਾ?
ਅਸੀਂ ਨਹੀਂ ਕੀਤੇ, ਔਲਾਦ ਨੇ ਕੀਤੇ ਅਗਾੜੀ।
ਬੀਬੀ, ਕਿਉਂ ਦੱਸਾਂ ਕਿਹੜੀ ਦਵਾਈ ਆ?
ਨਾ ਦੱਸ।
ਨਹੀਂ ਦੱਸਣਾ।
ਮੈਂ ਫੋਨ ਕਿਹਨੇ ਕੀਤਾ?
ਮੈਨੂੰ ਫੋਨ ਆ ਨਹੀਂ ਸਕਦਾ?
ਆ ਸਕਦਾ।
ਤਾਂ ਫੇਰ ਤੈਨੂੰ ਦੱਸਣਾ ਜ਼ਰੂਰੀ ਆ? ਹੈਂ?
ਤੇ ਬਹਿ ਗਿਆ, ਬਹਿ ਕਿਉਂ ਗਿਆ ਮੇਰੇ ਸਰਾਣੇ ਆਣ ਕੇ?
ਤੇਰੇ ਸਰਾਣੇ ਬਹਿਣਾ, ਹੋਰ ਕਿਹਦੇ ਸਰਾਣੇ ਬਵਾਂ ਮੈਂ?
ਕਿਉਂ ਬਹਿਣਾ? ਜਦ ਮੈਂ ਤਾਂ ਕੋਈ ਗੱਲ ਹੀ ਕਰ ਲਈ, ਦਫਾ ਹੋਏ ਤੋਂ ਉੱਠ ਕੇ ਜਾ।
ਤੇਰੇ ਨਾਲ ਹੀ ਗੱਲਾਂ ਕਰਨੀਆਂ, ਹੋਰ ਕਿਹਦੇ ਨਾਲ ਕਰਨੇ ਆ?
ਕਹਿੰਦਾ ਕਿਉਂ ਦੱਸਾਂ, ਕਿਉਂ ਦੱਸਾਂ?
ਤੇ ਹੁਣ ਮੈਂ ਤੈਨੂੰ ਹਰ ਗੱਲ ਕਿਉਂ ਦੱਸਾਂ?
ਕਿਉਂ ਦੱਸਣੀ ਨਹੀਂ?
ਦੱਸੇ।
ਮੈਂ ਮੇਰੇ ਕੋਲ ਪੁੱਛ ਲੈ ਤਾਂ ਮੈਨੂੰ ਨਹੀਂ ਦੱਸਣੀ?
ਮੈਂ ਹੁਣ ਨਿੱਕੀ ਨਿੱਕੀ ਗੱਲ, ਕੋਈ ਬਰੀਕੀ ਦੀਆਂ ਗੱਲਾਂ ਵੀ ਹੁੰਦੀਆਂ ਕੋਈ।
ਤੇ ਮੇਰੀਆਂ ਵੀ ਹੁੰਦੀਆਂ।
ਕੋਈ ਪਰਦੇ ਦੀਆਂ ਵੀ ਹੁੰਦੀਆਂ, ਮੈਂ ਉਹ ਵੀ ਦੱਸੀ ਜਾਵਾਂ ਹੁਣ? ਤੂੰ ਤਾਂ ਵਿਹਲੀ ਆ।
ਤੂੰ ਬੜਾ ਕੰਮ ਰੁੱਝੀ ਆ, ਤੇਰਾ ਤਾਂ ਅੰਤ ਕੋਈ ਨਹੀਂ। ਸਵੇਰ ਦਾ ਕਹੀ ਵਾਹੁਣ ਡਿਆ, ਤੂੰ ਥੱਕ ਗਿਆ।
ਆਹੋ, ਗੱਲ ਦਾ ਗੱਲ ਜਿੰਮ ਨਹੀਂ ਜਾਣਾ ਮੈਂ, ਜਿੰਮ ਜਾਣਾ ਮੈਂ।
ਆ ਗਿਆ, ਕੁੱਤੇ ਵਾਂਗੂ ਫਿਰਦਾ ਸਾਰੇ ਮੁਲਕ ਤੇ। ਜਿੰਮ ਲਈ ਫਿਰਦਾ।
ਤੇ ਜਿੰਮ ਜਾਣਾ ਮਾੜੀ ਗੱਲ ਆ?
ਯਾ ਦਫਾ, ਜਿੰਮ ਲਈ ਫਿਰਦਾ, ਜਿੰਮ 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 ਕਰਦਾ ਰਹਿੰਦਾ।
ਜਿੰਮ ਮੈਂ ਜਿੰਮ ਜ਼ੋਰ ਮਾਰਦਾ ਜਾ ਕੇ ਉੱਥੇ, ਆਪਣੀ ਸਿਹਤ ਵਰਜਿਸ਼ ਕਰਦਾ ਆ।
ਹਾਂ, ਬੜੀ ਵਰਜ਼ਿਸ਼ ਕਰਦਾ ਤੂੰ।
ਜੇ ਕਰਦਾ ਆ, ਤੈਨੂੰ ਵੀਡੀਓ ਪਾ ਦੂੰਗਾ ਇੱਕ ਦਿਨ।
ਹਾਂ ਹਾਂ, ਵੇਖ।
ਹਾਂ।
ਜਿੰਮ ਜਿੰਮ ਜਿੰਮ, ਸਾਡੇ ਮੇਰੇ ਸਿਰ ਤੇ ਜਿੰਮ ਜਿੰਮ ਕਰਦਾ ਰਹਿੰਦਾ ਆਣ ਕੇ।
ਹੈਂ, ਬੋਲਦੀ ਰਹਿੰਦੀ, ਜਿੰਮ ਨਹੀਂ ਜਾਣਾ, ਜੇ ਨਹੀਂ ਕਰਨਾ।
ਬੋਲਦੇ ਰਹਿੰਦੇ ਜੇ ਜਿੰਮ ਖਰੇ ਕੀ ਤੇਰੀ ਚੀਜ਼ ਆ।
ਮੇਰੀ ਮਰਜ਼ੀ ਆ। ਮੇਰੀ ਮਰਜ਼ੀ ਆ ਨਾ, ਮੈਂ ਜਾਣਾ ਆ।
ਜਾ ਦਫਾ ਹੋ ਜਾ ਕੇ।
ਤੂੰ ਮੈਨੂੰ ਰੋਕ ਵੀ ਨਹੀਂ ਸਕਦੀ।
ਤਾਂ ਤੂੰ ਮੇਰੇ ਲਾਗੇ ਕਾਹਦੇ ਬੈਠੇ, ਦਫਾ ਹੋ ਤੇ।
ਲਾਗੇ ਮੈਂ ਆਪਣੇ ਹੁਣ ਘਰ ਬਹਿ ਨਹੀਂ ਸਕਦਾ ਤੇਰੇ ਲਾਗੇ?
ਤੇ ਮੇਰੇ ਮੰਜੇ ਤੇ ਨਹੀਂ ਬਹਿਣਾ।
ਤੇਰੇ ਮੰਜੇ ਤੇ ਕੀ ਗੱਲ ਆ?
ਨਹੀਂ ਨਹੀਂ, ਚੱਲ ਚੱਲ ਚੱਲ, ਆਹੋ, ਚੱਲ ਚੱਲ ਚੱਲ।
ਤੇਰੇ ਮੰਜੇ ਤੇ ਕੀ ਕਿਤੇ ਨਾਗ ਚੜੇ ਆ? ਮੈਂ ਆਪਣੇ ਮੈਂ ਕਿਉਂ ਜਾਵਾਂ?
ਹਾਂ,
ਮੇਰਾ ਵੀ ਜਿੰਨਾ ਅੱਧਾ ਤੇਰਾ ਮੰਜਾ, ਅੱਧਾ ਮੇਰਾ ਵੀ ਆ।
ਨਹੀਂ, ਤੇਰੇ ਮੰਜੇ ਉਧਰ ਮੰਜੇ ਬਥੇਰੇ ਡੱਠੇ ਆ।
ਨਹੀਂ ਨਹੀਂ, ਮੈਂ ਇਸੇ ਮੰਜੇ ਤੇ ਪੈਣਾ, ਜਿਹੜਾ ਪੋਲਾ ਮੰਜਾ ਉਹ ਲੈ ਲੈਨੀ ਆਪ ਤੂੰ। ਤੇ ਸਾਨੂੰ ਸਖਤ ਮੰਜੇ ਦਿੱਤੇ ਆ ਉਧਰ।
ਫੇਰ ਮੇਰੇ ਹੁਣ ਹੱਡ ਰਗੜ ਹੋ ਜਾਂਦੇ, ਕੀ ਕਰਾਂ?
ਬੜੇ ਰਗੜ ਹੋ ਜਾਂਦੇ ਹੱਡ ਤੇਰੇ।
ਸਾਡੇ ਆ ਮਾਸ ਚੜੇ ਇਹਨਾਂ ਨੇ।
ਕਦੀ ਰਾਤ ਨੂੰ ਲੱਤਾਂ ਘੁੱਟਾਂ, ਪਰ ਕਦਰ ਕੋਈ ਨਹੀਂ।
ਬੜਿਆ
ਤੇਲ ਮਲਾਂ ਮਾਲਸ਼ਾਂ ਕਰਾਂ, ਪਰ ਹੈ ਕਦਰ ਕੋਈ?
ਮਾੜਾ ਜਿਹਾ ਕਰਤਾ ਤਾਂ ਤੂੰ ਮਿਹਣੇ ਮਾਰਦਾ, ਤੇ ਇਹਨੂੰ ਕਰਿਆ ਨਾ ਕਰ।
ਦੇਖਿਆ ਹੁਣ ਮਿਹਣੇ ਮਾਰਦਾ ਤੇ ਮਾੜਾ ਜਿਹਾ ਕਰਤਾ, ਅੱਧਾ ਘੰਟਾ ਲੱਗਾ ਰਿਹਾ, ਪਰ ਦੇਖ ਲਾ, ਨਹੀਂ ਤੈਨੂੰ ਹੈ ਨਹੀਂ ਕਿਸੇ ਦੀ।
ਅੱਧਾ ਘੰਟਾ। ਹਾਂ।
ਸਾਰ ਨਹੀਂ ਜਾਣਦੀ ਤੂੰ ਕਿਸੇ ਦੀ।
ਨਾ।
ਐਡੀ ਆਕੜ ਖੋਰ ਹੈ ਨਾ ਬੁੱਢੀ ਤੂੰ।
ਆਹ, ਮੈਂ ਤਾਂ ਤੂੰ ਬੜੀ ਕਦਰ ਪਾਉਣਾ।
ਹੁਣ ਕਾਹਦਾ ਕਦਰ ਮੈਂ ਨਹੀਂ ਪਾਉਣਾ ਕਿ ਤੁਸੀਂ ਨਹੀਂ ਪਾਉਂਦੇ ਜਨਾਬ?
ਹਾਂ, ਮੈਂ ਤਾਂ ਪਾਉਣੀ, ਤੂੰ ਨਹੀਂ ਪਾਉਂਦਾ।
ਨਹੀਂ ਪਾਉਣੀ ਤੂੰ ਮੈਂ ਕਿਹੜਾ ਗੱਲੋਂ ਮਤਲਬੀ ਆ?
ਤੂੰ ਮਤਲਬ ਹੀ ਆ ਬਸ।
ਐਨਾ ਪਿਆਰ ਕਰਦਾ ਮੈਂ।
ਮਤਲਬ ਕੱਢ ਕੇ ਬਸ, ਮਤਲਬ ਕੱਢ ਕੇ ਬਸ।
ਤੇਰੇ ਪਿੱਛੇ ਲੜਾਈਆਂ ਲੜਦਾ ਘਰਦਿਆਂ ਨਾਲ।
ਤੂੰ ਕੌਣ, ਤੂੰ ਕੌਣ ਤਾਂ ਮੈਂ ਕੌਣ, ਤੂੰ ਕੌਣ?
ਤੇਰੇ ਪਿੱਛੇ ਲੜਾਈਆਂ ਲੜਦਾ ਘਰਦਿਆਂ ਨਾਲ।
ਮੈਂ ਮੇਰੇ ਪਿੱਛੇ ਕਾਹਤੇ ਲੜਦਾ ਤੂੰ ਓਏ?
ਤੇਰੇ ਪਿੱਛੇ ਲੜਦਾ।
ਕਿਉਂ, ਮੈਂ ਕੀ ਕਰਦੀ ਆ?
ਕਰਦੀ ਆ, ਮੰਮੀ ਨਾਲ ਪੰਗਾ ਪਾਈ ਰੱਖਦੀ, ਫਿਰ ਮੈਂ ਮੰਮੀ ਨੂੰ ਬੋਲਦਾ ਆ।
ਹਾਂ, ਮੈਂ ਨਹੀਂ ਮੰਮੀ ਨੂੰ, ਮੈਂ ਮੰਮੀ ਨੂੰ ਕੁਛ ਨਹੀਂ ਕਹਿੰਦੀ।
ਤੇਰੇ ਪਿੱਛੇ ਮੈਂ ਕਿੱਥੇ ਨਹੀਂ ਖੜਦਾ। ਤੂੰ ਮੇਰੇ ਨਾਲ ਖੜੀ ਕਦੀ?
ਮੈਂ ਨਹੀਂ ਕਹਿੰਦੀ ਕੁਛ ਵੀ ਮੰਮੀ ਨੂੰ।
ਤੂੰ ਮੇਰੇ ਨਾਲ ਖੜੀ ਕਦੀ ਏਦਾਂ ਜਿੱਦਾਂ ਮੈਂ ਖੜਦਾ ਤੇਰੇ ਨਾਲ?
ਤੇ ਖੜੀ ਮੈਂ ਤੇਰੇ ਨਾਲ ਤੇ ਹੁਣ ਜੰਗ ਕਰਨੀ ਆ ਮੈਂ ਤੇਰੇ ਨਾਲ?
ਜੰਗ ਕਰਨ ਆਵਾਂ ਮੈਂ?
ਤੇ ਜੰਗ ਕਰਨ ਜਾ ਨਹੀਂ ਸਕਦੀ?
ਹੈ ਨਹੀਂ ਹੁਣ ਕਰਨ ਜੋਗੀ, ਜਦੋਂ ਸੀਗੀ ਉਦੋਂ ਸੀਗੀ।
ਉਦੋਂ ਤੇ ਬਹੁਤ ਜੰਗਾਂ ਕੀਤੀਆਂ ਤੂੰ।
ਹਾਂ, ਕਰਦੀ ਹਾਂ।
ਪੋਤੇ ਤੈਨੂੰ ਕੋਈ ਕੁੱਟ ਜਾਂਦਾ ਰਿਹਾ ਤਾਂ ਨਹੀਂ ਤੂੰ ਬੋਲਦੀ ਰਹੀ।
ਐ ਬੱਲੇ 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 ਬੱਲੇ।
ਹੈਂ, ਕਦੀ ਬੋਲੀ ਕੋਈ?
ਕੁੱਟਣਾ ਕੋਈ ਜੰਮਿਆ ਮੈਨੂੰ?
ਮੇਰੀ ਗੱਲ ਕਰਦਾ, ਤੇਰੇ ਪੋਤੇ ਨੂੰ ਕੁੱਟ ਜਾਂਦੇ ਰਹੇ, ਤੂੰ ਬੋਲਦੀ ਰਹੀ?
ਕਿਉਂ, ਮੈਂ ਫਿਰ ਲੜਦੀ ਰਹੀ ਲੋਕਾਂ ਨਾਲ? ਮੈਂ ਜੰਮ ਕੇ ਮੁੜ ਕੇ ਦੇਖ।
ਹੈਂ, ਖਾ ਲੂਗੀ, ਇਹ ਕੀ ਮਤਲਬ ਖਾ ਲੂਗੀ? ਆਹ ਗੱਲ ਕਹਿਣੀ।
ਖਾ ਲੂ ਮਤਲਬ ਮਾਰ ਖਾ ਲੂਗੀ।
ਆਹੋ, ਇਹ ਗੱਲ ਕਹਿਣੀ ਇਹਦੀ ਬਣਦੀ ਆ?
ਉਹ ਇੱਧਰ ਆ, ਮੇਰੇ ਨਾਲ ਗੱਲ ਕਰ ਆਣ ਕੇ ਇੱਧਰ। ਇੱਧਰ ਆ ਮੇਰੇ ਲਾਗੇ।
ਗੱਲ ਕਰ ਇੱਧਰ ਆਣ ਕੇ 2 ਮਿੰਟ, ਇੱਧਰ ਗੱਲ ਕਰ।
ਹੈਂ?
ਹਾਂ ਕਲਾਸ ਪਰ ਕੀ ਗੱਲ ਆ?
ਆ ਇੱਧਰ ਲਾਗੇ ਮੇਰੇ ਆ ਨਾ।
ਆ ਲੈ।
ਮੜੀਆਂ ਚ ਗੋਡੇ ਤੇਰੇ ਫੋਨਾ ਤੂੰ।
ਆਓ ਲੈ, ਕਹਿੰਦਾ ਮੜੀਆਂ 'ਚ ਗੋਡੇ ਤੇਰੇ ਤੇ ਕਹਿੰਦਾ ਹੁਣ ਤੂੰ
ਆਹੋ, ਮੜੀਆਂ 'ਚ ਹੀ ਗੋਡੇ ਆ।
ਹਾਂ।
ਕੋਈ ਗੱਲ ਨਹੀਂ, ਮੇਰੇ ਕੋਲ ਨਵੇਂ ਮੜੀਆਂ ਹੀ ਜਾਣੇ, ਸਾਰੀ ਦੁਨੀਆ ਦੇ ਜਾਂਦੇ ਆ। ਹਾਂ।
ਕਹਿ ਮੈਂ ਨਹੀਂ ਟੈਨਸ਼ਨ ਟੁਨਸ਼ਨ ਲੈਣੀ ਇੰਨੀ ਯਾਰ।
ਹਾਂ, ਉਹ ਤਾਂ ਇੱਕ ਦਿਨ ਆਉਣਾ ਹੀ ਹੈ ਇਦਾਂ ਦਾ, ਜਦੋਂ ਵੀ ਆ ਗਿਆ।
ਹਾਂ, ਤੇ ਕਹਿ ਨਜ਼ਾਰੇ ਨਾਲ ਜ਼ਿੰਦਗੀ ਜੀਣੀ ਜਿੰਨਾ ਚਿਰ ਹੈਗੇ ਆ।
ਬਸ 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 ਬਸ।
ਕਿਉਂ ਬੀਬੀ?
ਹਾਂ।
ਹਾਂ, ਮਾਰਦੇ ਵੜ ਕੇ ਇੱਕ ਕਰਦੇ।
ਉਹ ਨਹੀਂ ਨਹੀਂ।
ਮਾੜਾ ਜਾ ਮੇਰੇ ਕਰਕੇ, ਮੇਰੇ ਕਰਕੇ ਕਰਦੇ ਹਾਂ, ਕਰਦੇ, ਪਤਾ ਲੱਗ ਜੇ ਜੱਟੀ ਹੈਗੀ।
ਕੋਈ ਗੱਲ ਨਹੀਂ। ਉਹ ਕੁਝ ਨਹੀਂ ਪਤਾ ਲੱਗਣਾ, ਕੀ ਪਤਾ ਲੱਗਣਾ?
ਮਾੜਾ ਜਿਹਾ ਕਹਿ ਦੇ, ਪਤਾ ਲੱਗ ਜੇ।
ਉਹ ਜੋ ਕੁਛ ਹੈਗਾ ਠੀਕ ਆ, ਐਵੇਂ ਨਾ ਕਰੀ।
ਮੇਰੇ ਕਰਕੇ ਮਾੜਾ ਜਿਹਾ ਏਦਾਂ ਕਰਦੇ ਕਰਦੇ ਹਾਂ।
ਹਾਂ ਹਾਂ। ਉਹ ਇੱਧਰ ਆ, ਭੌਂਕਦਾ ਜਿਹੜਾ ਇੱਥੇ ਆ, ਮੇਰੇ ਲਾਗੇ ਆ ਇੱਧਰ, ਮੇਰੇ ਲਾਗੇ ਆ। ਹਾਂ।
ਓਏ ਓਏ, ਸੁਣਦਾ ਨਹੀਂ ਤੂੰ?
ਹਾਂ, ਜਰਾ
ਆ ਉੱਥੇ ਬਕਵਾਸ ਕਰੀ ਜਾਂਦਾ ਤੈਨੂੰ ਵੀ ਮਾਰ ਬਾਜ।
ਹੈ। ਓਏ ਚੱਲ, ਨਹੀਂ ਆਉਂਦਾ ਤਾਂ ਨਾ ਆਵੇ।
ਦਫਾ ਹੋਵੇ ਫੇ।
ਹਾਂ।
ਐਡੇ ਨਹੀਂ ਅਸੀਂ ਕਿਹਾ ਇੱਥੇ ਹੈਗੇ ਕਿ।
ਕੋਈ ਥੋੜੇ ਵਿੱਚ ਪਾ ਕੇ ਆ ਕਰਦਾ ਨਾ ਮੈਂ ਲਾ ਕੇ ਰੁਕ ਜਾ।
ਆ ਲੈ, ਕਹਿੰਦਾ ਇਲਾਜ ਕਰਦਾ ਇਹਦਾ ਮਾਣ ਕੇ।
ਤੇਰੇ ਵਰਗੇ ਕਈ ਇਲਾਜ ਕਰਦੇ ਫਿਰਦੇ ਆ। ਇਲਾਜ ਮੇਰਾ ਕਰਨਾ ਤੇ ਗੁਜਰਾਤ ਆਹ ਦੇਖ ਲੈ।
ਇਹ ਇਲਾਜ ਕਰਨ ਲਈ ਆ ਗਏ ਵੱਡੇ, ਵੇਖ ਤੇ ਸਹੀ। ਜੰਮ ਤੇ ਲਵੋ ਜੇ।
ਉਹ ਤੁਹਾਡੇ ਨਾੜੂ ਤਾਂ ਹਰਾਮ ਦੇ ਸੁੱਕੇ ਨਹੀਂ ਗੇ ਜੀ।
ਤੇ ਮੇਰਾ ਇਲਾਜ ਕਰਨਾ।
ਹੂੰ।
ਗੱਲਾਂ ਉਹ ਵੀ ਕਲਾਸ਼ ਕੌਰ ਦਾ ਨੇਰੀਆਂ ਲਿਆ ਦੂ, ਚੰਬਾਡੇ ਕੱਢ ਦੂ ਚੰਬਾਡੇ ਤੁਹਾਡੇ।
ਗੁਜਰਾਤ ਹਾਂ। ਇੱਧਰ ਕੀ ਕਹਿਣਾ? ਇੱਧਰ ਕੀ ਕੀ ਖਾਣੀਆਂ?
ਕੀ ਡੋਣ ਬਣੀ ਤੂੰ?
ਉਹ ਕੀ ਖਾਣੀਆਂ, ਕੀ ਕਹਿੰਦਾ, ਕੀ ਕੀ ਖਾਣੀਆਂ?
ਮੈਂ ਕਿਹਾ ਅੱਗੇ ਤੂੰ ਜਾਣ ਵਾਲੀ ਹੈਗੀ ਕਿਤੇ।
ਨਹੀਂ, ਕੀ ਕੀ ਖਾਣੀਆਂ ਮੈਂ?
ਰੋਟੀਆਂ।
ਹਾਂ ਦੇਖਿਆ, ਹੁਣ ਰੋਟੀਆਂ ਤੇ ਆ ਗਿਆ।
ਦੇਖਿਆ, ਰਾਮ ਨੇ ਹੁਣ ਡਰ ਗਿਆ ਜੋ ਕੋਈ
ਮੇਰੀ
ਮੈਂ ਕਿਹਾ ਵੀ ਰੋਟੀਆਂ ਰੋਟੀਆਂ ਦੋ ਚਾਰ ਖਾ ਲਾ ਜਿਹੜੀਆਂ ਖਾਣੀਆਂ ਨੇ।
ਖਾਣਾ।
ਓਏ ਹੋਏ,
ਹੈਂ,
ਤੂੰ ਜਿਹੜੀ ਚੁਗਲੀਆਂ ਕਰਨੀ ਨਾ ਪਿੱਛੇ ਸਿਆਣੀਆਂ ਦੀਆਂ ਲੋਕ ਲੋਕ ਮੈਂ ਸੁਣਾਉਂਦਿਆ ਸੀ।
ਨਹੀਂ, ਉਹ ਗੱਲਾਂ ਹੀ ਜਿਹੜੀਆਂ ਆਪਣੀਆਂ ਹੋਈਆਂ ਬੀਤੀਆਂ,
ਸੱਚਾਈ ਆ।
ਸੱਚਾਈ।
ਅਸੀਂ ਸਜਾਈ ਦੀਆਂ ਕਰਦੇ, ਹੋਈਆਂ ਬੀਤੀਆਂ ਗੱਲਾਂ ਕਰਦੇ, ਅਸੀਂ ਤੇਰੇ ਵਾਂਗ ਚੁਗਲੀਆਂ ਨਹੀਂ ਕਰਦੇ।
ਮੈਂ ਚੁਗਲੀਆਂ ਕਿੱਥੋਂ ਕਰਦਾ? ਚੁਗਲੀਆਂ ਤੂੰ ਕਰਨੀ ਆ। ਤਾਈਓ ਮੇਰਾ ਤਾਈਓ ਕਹਿੰਦੇ, ਤਾਈਓ ਸਾਰੇ ਕਹਿੰਦੇ ਕਿ ਉਹ ਚੁਗਲੀਆਂ ਕਰਦੀ, ਉਹਦੇ ਲਾਗੇ ਨਾ ਬੈਠਿਆ ਕਰ।
ਹਾਂ, ਮੈਂ ਨੀ- ਮੈਂ ਉਹ ਇਹ ਚੁਗਲੀ ਹੈ ਨੀ ਗੀ ਇਹ ਦਾ।
ਦੇ ਤੈਨੂੰ ਕੌਣ ਕਹਿੰਦਾ ਓਏ, ਦੱਸ ਕੋਈ ਸਾਹਮਣੇ ਲਿਆ।
ਮੈਂ ਉਹ ਜਿਹੜਾ ਕਹਿੰਦਾ ਮੇਰੇ ਲਾਗੇ ਲਿਆ ਇੱਥੇ ਉਹਨੂੰ, ਮੇਰੇ ਸਾਹਮਣੇ ਲਿਆ।
ਹਾਂ।
ਉਹ ਤਾਂ ਗੱਲ ਹੁੰਦੀ ਸਾਹਮਣੇ ਦੀ, ਚੋਰੀ ਬੈਠੇ ਚ ਤਾਂ ਸਭ ਕੁਝ ਕਹਿ ਲਈਦਾ।
ਸਾਹਮਣੇ ਕਹਿੰਦੇ ਉਹਦੇ ਲਾਗੇ ਨਾ ਬੈਠਿਆ ਕਰੋ, ਉਹ ਤੇ ਚੁਗਲੀਆਂ ਬਹੁਤ ਕਰਦੀ ਲੋਕਾਂ ਦੀਆਂ।
ਨਹੀਂ, ਤੂੰ ਕੀ ਮੈਨੂੰ ਕਹਿੰਦਾ ਕੀ ਖਾਣੀਆਂ ਮੈਂ?
ਮੈਂ ਕਿਹਾ ਰੋਟੀਆਂ,
ਹਾਂ ਬੀਬੀ, ਆਹ ਗੱਲ ਨਹੀਂ ਮੈਨੂੰ ਭੁੱਲਦੀ ਪਈ।
ਰੋਟੀਆਂ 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 ਖਾਣੀਆਂ
ਰੋਟੀਆਂ।
ਹੁਣ ਗੱਲ ਕਰਨਾ ਕਹਿ, ਜੋ ਕਿਹਾ ਉਹ ਕਹਿ।
ਕਹਿੰਦਾ। ਤੂੰ ਰੋਟੀ ਲੈ ਕੇ ਆਇਆ ਮੇਰੇ ਲਈ?
ਹਾਂ।
ਹੈਗਾ ਤੂੰ ਰੋਟੀ ਖਵਾ ਸਕਦਾ ਇੱਕ ਦਿਨ ਕਹਿ ਮੈਨੂੰ?
ਹਾਂ, ਰੋਟੀ ਖਾਣੀ ਹੈ ਤੂੰ।
ਪਾਈਆ ਘਿਓ ਪੈਂਦਾ ਕਹ ਮੇਰੀ ਸਬਜ਼ੀ 'ਚ।
ਸਮਝਦੇ ਨੇ ਹਰਾਮਜ਼ਾਦਿਆ।
ਗੱਲਾਂ ਮਾਰ।
ਚਮਾਰ ਆ ਮੈਂ।
ਤੂੰ ਜਾਣ ਕੇ ਸੈਣੀਆਂ ਚ ਲੱਤ ਦਿੰਦਾ ਜਾਣ ਕੇ।
ਤੇ ਮੈਂ ਕਿਹਾ ਹੁਣ ਕੀ ਤੈਨੂੰ ਕਹਿਣਾ, ਹੁਣ ਤੂੰ ਜਾਣ ਵਾਲੀ ਹੈਗੀ ਆ।
ਉਹ ਕਹਿ ਕਹਿ, ਉਹ ਕਹਿ, ਉਹ ਕਹਿ ਕਹਿ ਕਹਿ।
ਕਹਿ ਕਹਿੰਦੇ ਜਾਣ ਵਾਲੀ ਆ, ਹੁਣ ਮੈਂ ਕੀ ਕਹਿਣਾ ਤੈਨੂੰ।
ਮੈਂ ਕਿਹਾ ਕੱਟ ਲਾ ਜਿਹੜੇ
ਜਾ ਨਾ, ਮੈਂ ਅਜੇ ਜਾਣ ਵਾਲੀ ਹੈ ਨਹੀਂ।
ਮੈਂ ਆਹ ਕੀਤੀ ਗੱਲ ਮੇਰੀ ਜੱਟੀ ਨੇ।
ਅੱਛਾ,
ਇਹ ਸੁੱਟ ਦੇ ਹੱਥ।
ਜਾਣ ਵਾਲੀ ਅਜੇ ਨਹੀਂ ਮੈਂ ਜਾਣ ਵਾਲੀ।
ਨਹੀਂ,
ਮੈਂ ਕਿਹਾ ਹੈਗੇ ਤੇਰੇ 2-4 ਮਹੀਨੇ ਕੱਟ ਲਾ।
3-4 ਵੱਜ ਗਏ ਸੀਗੇ ਤੇ ਮੈਂ ਡੈਡੀ ਪਤਾ ਨਹੀਂ ਆਏ ਨਹੀਂ, ਕੀ ਗੱਲ। ਤਾਂ ਡੈਡੀ ਹੁਣ ਇਧਰ ਮੋਟਰ ਛੱਡੀ ਪਈ ਆ, ਦੇਖਦੇ ਆ ਭਲਾ ਕੀ ਮਾਹੌਲ ਚੱਲਣ ਦਿਆ ਆ। ਲਓ ਜੀ, ਇਹ 3 ਕੁ ਵਜੇ ਦਾ ਟਾਈਮ ਆ ਤੇ ਮੋਟਰ ਦੇ ਉੱਤੇ ਆਏ ਆ ਅਸੀਂ। ਇਹਦੇ ਨਾਲ ਹੀ ਵਲੌਗ ਦੀ ਸਮਾਪਤੀ ਕਰਨੀ। ਇੱਧਰ ਵੀ ਹੈ ਨਹੀਂ ਆ, ਕਿੱਧਰ ਗਏ ਆ ਡੈਡੀ? ਲੈ ਵੀ ਡੈਡੀ ਨੇ ਸਫਾਈ ਕਰਤੀ ਹੈ ਪੂਰੀ ਇੱਧਰ, ਆ ਜਿੰਨਾ ਘਾਹ ਘੂਹ ਸੀਗਾ। ਲਓ ਜੀ, ਇੱਧਰ ਵੀ ਸਫਾਈ ਕਰਤੀ ਆ, ਛਾਂ ਹੋ ਗਈ ਬਹਿਣ ਨੂੰ। ਐਤਕੀ ਤੇ ਆਹ ਅੰਬ ਨੂੰ ਵੀ ਬੂਰ ਬਹੁਤ ਪਿਆ ਆ। ਆਹ ਦੇਖੋ, ਕਿਆ ਬਾਤ ਆ। ਮੋਟਰ ਚੱਲਦੀ ਪਈ ਆ। ਆਹ ਬਾਈ ਪਿੰਡਾਂ ਦੇ ਨਜ਼ਾਰੇ। ਤੇ ਆਹ ਸਬਜ਼ੀ ਘਰ ਦੀ ਤੋੜੀ ਆ, ਬਤਾਊਂ ਬਤਾਊਂ। ਮੈਂ ਤੇ ਕਦੀ ਇੰਨਾ ਧਿਆਨ ਨਹੀਂ ਦਿੱਤਾ, ਤਾਂ ਡੈਡੀ ਨੇ ਤਾਂ ਪੂਰਾ ਜੁਗਾੜ ਕੀਤਾ। ਆਹ ਦੇਖੋ ਛੋਟੇ ਛੋਟੇ ਬੈਂਗਣ, ਦੇਖ ਕੇ ਆਉਂਦੇ ਇੱਧਰ।
ਕੀਵੀ ਦਾ।
ਆ ਕੀਵੀ ਦਾ ਬੂਟਾ ਆ, ਆਹ ਜਿਹੜਾ ਤੁਰ ਪਿਆ ਉਦਾਂ ਹਨਾ।
ਕੀਵੀ ਦਾ ਬੂਟਾ ਆ ਉਹ। ਹੋਰ ਹੋਰ ਤੁਰਿਆ ਇਹ ਭੈਣ ਚੋ ਘਾਹ ਚ ਦਿਸਣ ਨਹੀਂ ਡਿਆ ਸੀ, ਮੈਂ ਹੁਣ ਦੇਖਿਆ, ਮੈਂ ਕਿਹਾ ਪਾਣੀ ਪਾਉਣਾ ਸੀ ਇੱਧਰੋਂ, ਹੁਣ ਆਉਣਾ ਪਾਣੀ।
ਤੇ ਇਹਨੂੰ ਪਾਣੀ ਪਾਓ ਹਾਂ ਮਾੜਾ ਜਿਹਾ, ਇਧਰੋਂ ਛੱਡ ਦਿਓ।
ਮੈਂ ਕਿਹਾ ਕੀ ਦਿੱਤੇ ਪਾਸੇ।
ਲਓ ਜੀ, ਸਾਡਾ ਬਗੀਚਾ।
ਉਹਨੂੰ ਲੱਗਣ ਦੇ ਆਲੂ ਬੁਖਾਰੇ ਦੇਖੇ ਮੈਂ।
ਕਿਹਨੂੰ
ਆਲੂ ਬੁਖਾਰਾਂ ਦਾ ਬੂਟਾ ਲਾਇਆ ਪਰਲੇ ਪਾਸੇ, ਉਹ ਪਰਲੇ ਅੰਬ ਦੇ ਪਾਸੇ ਜਾ ਕੇ ਦੇਖ ਗਿਆ।
ਲੱਗਣ ਦੇ ਇਹਨੂੰ ਐਤਕੀ? ਤੇ ਉਹ ਅੰਬ ਨੂੰ ਵੀ ਪਿਛਲੇ ਪਾਸੇ ਵੀ ਬੂਰ ਬੜਾ ਪਿਆ ਆ।
ਹਾਂ ਵੀ ਸਾਰੇ ਪਾਸੇ ਬੂਰ ਪਿਆ। ਉਹਦਾ ਭੈਣ ਚੋ ਇੰਨਾ ਬੁਰਾ ਹਾਲ ਆ, ਇੰਨਾ ਘਾਹ ਪੰਡਾਂ ਦੀਆਂ ਪੰਡਾਂ ਘਾਹ ਕੱਢਦਾ।
ਇੱਧਰ ਪੈਪ ਲਾਈਏ, ਡੈਡੀ ਨੇ ਜੁਗਾੜ ਕਰਕੇ ਪਾਣੀ ਛੱਡਿਆ ਇੱਧਰ। ਆਹ ਦੇਖੋ ਚੱਲਦਾ ਪਿਆ, ਆਹ ਉੱਧਰੋਂ ਪੈਪ ਸਿੱਧੀ ਕੱਢ ਕੇ, ਆਹ ਦੇਖੋ ਉਹ ਉੱਧਰੋਂ ਇੱਧਰ ਆਈ ਆ। ਆਹ ਪਾਣੀ ਲੱਗਦਾ ਪਿਆ, ਸਾਰੇ ਫਾਰਮ ਹਾਊਸ ਨੂੰ ਪਾਣੀ ਛੱਡਿਆ ਆ। ਤੁਹਾਨੂੰ ਆਲੂ ਬੁਖਾਰਿਆਂ ਦਾ ਬੂਟਾ ਦਿਖਾਉਣਾ ਮੈਂ। ਦੋ ਲਾਏ ਸੀਗੇ, ਇੱਕ ਆਲੂ ਬੁਖਾਰਿਆਂ ਦਾ, ਇੱਕ ਪਤਾ ਨਹੀਂ ਕਾਹਦਾ, ਤੁਹਾਨੂੰ ਦਿਖਾ। ਇਹ ਲਓ ਜੀ, ਵਾਹ ਜੀ ਵਾਹ, ਆਲੂ ਬੁਖਾਰਿਆਂ ਨੂੰ ਕਹਿੰਦੇ ਲੱਗਦੇ ਪਏ ਆ। ਲੱਭਿਆ ਤੇ ਮੈਨੂੰ ਕੋਈ ਨਹੀਂ। ਇੱਧਰ ਦੇਖਦੇ ਸਕੈਨ ਮਾਰ ਕੇ, ਕਿਤੇ ਇੱਕ ਅੱਧਾ ਬੂਰ ਪਊਗਾ, ਪਰ ਗੱਲ ਬਣੀ ਨਹੀਂ ਅਜੇ, ਐਵੇਂ ਹੀ ਡੈਡੀ ਨੇ ਝੂਠ ਹੀ ਕਹਿ ਦਿੱਤਾ।
ਮੇਰੇ ਹਿਸਾਬ ਨਾਲ ਚੀਕੂਆਂ ਦਾ ਕਹਿੰਦੇ ਹੋਣੇ ਆ, ਚੀਕੂ ਦੇਖਦੇ ਆ ਭਲਾ। ਆਹ ਅੰਬ ਨੂੰ ਵੀ ਬੂਰ ਬਹੁਤ ਪਿਆ ਐਤਕੀਂ। ਹਾਂ, ਚੀਕੂਆਂ ਦਾ ਕਹਿ ਰਹੇ ਆ, ਭੁਲੇਖਾ ਲੱਗ ਗਿਆ। ਆਹ ਦੇਖੋ ਚੀਕੂ ਲੱਗੇ ਨਿੱਕੇ ਨਿੱਕੇ। ਸੋ ਮੋਟਰ ਤੇ ਅਸੀਂ ਬਗੀਚਾ ਤਾਂ ਪੂਰਾ ਬਣਾਇਆ, ਜਿੰਨੇ ਲੱਭਦੇ ਆ ਫਲ ਬੂਟੇ ਵਾਲੇ ਦਰਖਤ ਤੇ ਆਪਾਂ ਲੈ ਆਈਦੇ ਆ। ਸੋ ਆਹ ਸੁੱਕਿਆ ਪਿਆ ਸੀ ਥੋੜ੍ਹੇ ਦਿਨ ਪਹਿਲਾਂ। ਆਹ ਹੈਗਾ ਲਗਾਠਾਂ ਜੀਆਂ ਦਾ ਬੂਟਾ। ਤੇ ਦੇਖੋ ਹਰਾ ਭਰਾ ਹੋ ਗਿਆ ਤੇ ਹੁਣ ਇਹਨੂੰ ਲਗਾਠਾਂ ਲੱਗਦੀਆਂ, ਬੜੀਆਂ ਮਿੱਠੀਆਂ ਲਗਾਠਾਂ ਲੱਗਦੀਆਂ। ਸੋ ਅੰਬ ਨੂੰ ਵੇਖੋ ਬੂਰ ਪਿਆ। ਇਹ ਅੰਬ ਨੂੰ ਐਤਕੀਂ ਪਹਿਲੀ ਵਾਰੀ ਵਧੀਆ ਬੂਰ ਪਿਆ, ਨਹੀਂ ਤੇ ਪਹਿਲਾਂ ਲੱਗੇ ਇੱਕ ਦੋ ਵਾਰ ਪਰ ਟਾਵੇਂ ਟਾਵੇਂ, ਪਰ ਇਸ ਵਾਰੀ ਧੰਨ ਧੰਨ ਕਰਾਤੀ ਐ ਇਹਨੇ। ਪੰਜਾਬ ਦੇ ਵਿੱਚ ਹਰ ਮੌਸਮ ਦੇਖਣ ਨੂੰ ਮਿਲਦਾ ਵਧੀਆ, ਮਤਲਬ ਇਹ ਹੋਰ ਕਿਤੇ ਨਹੀਂ ਹੈਗਾ, ਪੰਜਾਬ ਦੇ ਵਿੱਚ ਹੈ ਕਿ ਹਰ ਮੌਸਮ ਦਾ ਤੁਸੀਂ ਆਨੰਦ ਮਾਣ ਸਕਦੇ ਆ। ਗਰਮੀਆਂ 'ਚ ਹੁੰਦਾ ਤੇ ਹਾਲ ਬੁਰਾ ਹੀ ਆ, ਪਰ ਚਲੋ ਇਹ ਮਾਲਕ ਨੇ ਮੌਸਮ ਬਣਾਏ ਆ, ਇਹ ਉਹਨੇ ਉਹਦੀ ਕੋਈ ਕੁਦਰਤ ਆ, ਇਹਦਾ ਵੀ ਕੋਈ ਹੋਏਗੀ ਕਿ ਇਹ ਵੀ ਮੌਸਮ ਜਿਹੜਾ ਧੁੱਪ ਦਾ, ਇਹ ਵੀ ਸਾਡੇ ਲਈ ਕੋਈ ਫਾਇਦੇਮੰਦ ਹੋਊਗਾ, ਤਾਂ ਹੀ ਪਰਮਾਤਮਾ ਨੇ ਬਣਾਇਆ, ਹਨਾ। ਲਓ ਜੀ, ਛਿੱਲ ਕੇ ਗੰਨਾ ਤੇ ਐਂ ਸਾਫ਼ ਸਫਾਈ ਕਰਕੇ ਤੇ ਹੁਣ ਅਸੀਂ ਕੀਤਾ ਠੰਡਾ ਇਹਨੂੰ। ਐਂ ਜਰਾ 2 ਕੁ ਮਿੰਟ ਠੰਡਾ ਕਰਕੇ ਫੇਰ ਚੂਪਾਂਗੇ। ਹੁਣ ਤੇ ਹੁਣ ਖਤਮ ਹੋ ਹੀ ਗਏ, ਲਾਗੇ ਛਾਗੇ ਕਮਾਦ ਆਹ ਦਿਨਾਂ ਦੇ ਵਿੱਚ ਹੋ ਜਾਂਦੇ ਆ ਪੱਧਰੇ। ਚੱਲਦੇ ਆਂ ਫੇਰ ਘਰ ਨੂੰ ਤੇ ਮੋਟਰ ਤੇ ਮੂੰਹ ਧੋਣ ਦਾ ਵੀ ਤਾਜ਼ੇ ਪਾਣੀ 'ਚ ਨਜ਼ਾਰਾ ਆ ਗਿਆ। ਕਿਆ ਹੀ ਬਾਤਾਂ ਆ। ਠੀਕ ਆ ਜੀ। ਗਰਮੀਆਂ 'ਚ ਨਹਾਉਣ ਦਾ ਵੀ ਪੂਰਾ ਨਜ਼ਾਰਾ ਆਉਣਾ ਕਰਨਾ। ਉਹ ਮਿਲਦੇ ਆਂ ਘਰ ਜਾ ਕੇ। ਤੇ ਇਹਦੇ ਨਾਲ ਸਮਾਚਾਰ ਇਹ ਪ੍ਰਾਪਤ ਹੋਇਆ ਕਿ ਛੋਟੇ ਦੀ ਟਿਕਟ ਹੋਈ ਆ 29-30 ਦੀ। ਸੋ ਅਜੇ 6 ਕੁ ਦਿਨ ਹੈਗੇ ਆ ਤੇ ਉਹਨੂੰ ਹੁਣ ਲੈਣ ਜਾਵਾਂਗੇ ਜਾਂ ਅੰਮ੍ਰਿਤਸਰ ਜਾਂ ਪਤਾ ਨਹੀਂ ਹੁਣ ਇੰਡੋ ਕੈਨੇਡੀਅਨ ਤੇ ਆਉਂਦਾ, ਆਪਸ਼ਨ ਦੋ ਆ ਉਹਦੇ ਕੋਲ। ਸੋ ਹੁਣੇ ਫੋਨ ਆਇਆ ਤੇ ਚਾਅ ਬੜਾ ਚੜ੍ਹਿਆ ਤੇ ਦੇਖਦੇ ਆਂ, ਦੱਸਦੇ ਆਂ, ਬੈਗ ਰਖਾਉਣੇ ਪੈਣੇ ਉਹਦੇ ਦਿੱਲੀ ਕਿਸੇ ਕੋਲ। ਸੋ ਹਾਂਜੀ, ਹਾਂਜੀ, ਆ ਗਏ, ਕਰਦੇ ਆਂ ਗੱਲਬਾਤ ਹੁਣ।